ਕਰਾਂਗੇ ਆਪਰੇਸ਼ਨ SINDOOR ਦੀ, ਜੋ ਕਿ ਹਾਲ ਹੀ 'ਚ ਛੇ ਤੋਂ ਸੱਤ ਦੀ ਦਰਮਿਆਨੀ ਰਾਤ ਨੂੰ ਸਾਡੀਆਂ ਆਰਮਡ ਫੋਰਸਸ ਨੇ ਉਸ ਨੂੰ ਅੰਜਾਮ ਦਿੱਤਾ ਗਿਆ ਸੀ। ਤੇ ਹੁਣ SINDOOR ਨੂੰ ਲੈ ਕੇ ਪੰਜਾਬ ਦੀ ਸਿਆਸਤ ਮਘਦੀ ਹੋਈ, ਗਰਮਾਉਂਦੀ ਹੋਈ ਵਿਖਾਈ ਦੇ ਰਹੀ ਹੈ। ਪੰਜਾਬ 'ਚ SINDOOR ਵਾਲੀ ਸਿਆਸਤ ਗਰਮਾ ਗਈ ਹੈ। ਸੀਐਮ ਭਗਵੰਤ ਮਾਨ ਨੇ ਬੀਜੇਪੀ ਤੇ ਤਿੱਖਾ ਤੰਜ ਕੱਸਦੇ ਹੋਏ ਕਿਹਾ ਹੈ ਕਿ ਕੀ ਹੁਣ ਲਿਆਂਦੀ ਜਾ ਰਹੀ ਹੈ one nation one ਹਸਬੈਂਡ ਸਕੀਮ, SINDOOR ਦੇ ਨਾਮ ਤੇ ਵੋਟਾਂ ਮੰਗ ਰਹੀ ਹੈ ਬੀਜੇਪੀ। ਬੀਜੇਪੀ SINDOOR ਦਾ ਮਜ਼ਾਕ ਉਡਾ ਰਹੀ ਹੈ। ਸੀਐਮ ਭਗਵੰਤ ਮਾਨ ਇਹਨਾਂ ਗੱਲਾਂ ਦਾ ਜ਼ਿਕਰ ਕਰਦੇ ਹੋਏ ਨਜ਼ਰ ਆਏ। ਪੰਜਾਬ ਕਾਂਗਰਸ ਪ੍ਰਧਾਨ raja Warring ਨੇ ਵੀ ਬੀਜੇਪੀ ਨੂੰ ਘੇਰਿਆ ਤੇ ਕਿਹਾ ਕਿ ਕਿਤੇ ਪੰਜਾਬ SINDOOR ਲੈ ਕੇ ਨਾ ਤੁਰ ਪੈਣਾ, ਬੀਜੇਪੀ ਵਾਲਿਆਂ ਨੂੰ ਕੁੱਟਣਗੀਆਂ ਪੰਜਾਬਣਾਂ। SINDOOR ਪਤੀ ਦਾ ਹੱਕ ਹੈ, ਬੀਜੇਪੀ ਦਾ ਨਹੀਂ ਹੈ। ਇਸ ਗੱਲ ਦਾ ਜ਼ਿਕਰ ਪੰਜਾਬ ਕਾਂਗਰਸ ਪ੍ਰਧਾਨ raja Warring ਨੇ ਵੀ ਕੀਤਾ ਤੇ ਪੰਜਾਬ 'ਚ SINDOOR ਨੂੰ ਲੈ ਕੇ ਸਿਆਸਤ ਗਰਮਾ ਗਈ ਹੈ। ਅਸੀਂ ਵੇਖਿਆ ਕਿ ਕਿਸ ਤਰੀਕੇ ਨਾਲ ਲੁਧਿਆਣਾ ਪੱਛਮੀ ਦੀ ਜ਼ਿਮਨੀ ਚੋਣ ਹੈ। ਬੀਤੇ ਹੀ ਕੱਲ ਜਦੋਂ ਰਵਨੀਤ ਬਿੱਟੂ ਉੱਥੇ ਪਹੁੰਚੇ ਹੋਏ ਸਨ, ਕਿਉਂਕਿ ਨਾਮਜ਼ਦਗੀ ਦਾਖਲ ਕੀਤੀ ਗਈ ਸੀ ਜੀਵਨ ਗੁਪਤਾ ਦੇ ਵੱਲੋਂ, ਬੀਜੇਪੀ ਦੇ ਤਮਾਮ ਲੀਡਰਸ ਮੌਕੇ ਤੇ ਮੌਜੂਦ ਸੀ। ਸੁਨੀਲ ਜਾਖੜ ਤੋਂ ਲੈ ਕੇ ਰਵਨੀਤ ਬਿੱਟੂ ਵੀ ਮੌਕੇ ਤੇ ਮੌਜੂਦ ਸੀ। ਹਾਲਾਂਕਿ ਰਵਨੀਤ ਬਿੱਟੂ ਨੇ ਇਸ ਗੱਲ ਦਾ ਜ਼ਿਕਰ ਕੀਤਾ ਕਿ ਜੋ ਐਤਕੀ ਵੋਟਾਂ ਨੇ ਉਹ ਆਪਰੇਸ਼ਨ SINDOOR ਦੇ ਨਾਮ ਤੇ ਪਾਈਆਂ ਜਾਣ, ਤੇ ਜਿਸ ਨੂੰ ਲੈ ਕੇ ਹੁਣ ਪੰਜਾਬ ਦੀ ਸਿਆਸਤ ਗਰਮਾਂਦੀ ਹੋਈ, ਮਘਦੀ ਹੋਈ ਵਿਖਾ ਰਹੀ।
ਤੇ ਵੋਟਾਂ ਮੰਗਦੇ ਨਹੀਂ। SINDOOR SINDOOR ਦਾ ਜਿਹੜਾ ਮਜ਼ਾਕ ਉੱਡਿਆ, ਉਹ ਨਹੀਂ ਦੇਖਿਆ ਤੁਸੀਂ? ਵੀ ਮਤਲਬ ਅਸੀਂ SINDOOR ਵੀ ਭੇਜਾਂਗੇ ਹਰ ਘਰ 'ਚ, ਤੁਹਾਡੇ ਘਰੇ ਆਊਗਾ, ਫਿਰ ਤੂੰ ਲਾ ਲੇਗਾ, ਫਿਰ ਕਹਿ ਦੇਂਗਾ ਵੀ ਆਹ ਲੈ, ਮੋਦੀ ਦੇ ਨਾਂ ਦਾ SINDOOR ਲਾ ਲਾ। ਇੱਕ ONE ਨੇਸ਼ਨ ONE ਹਸਬੈਂਡ, ਇਹ ਇਹ ਸਕੀਮ ਹੈ ਯਾਰ। ਸੰਦੂਰਾਂ ਦੇ ਨਾਂ ਤੇ ਵੋਟਾਂ ਮੰਗਦੇ ਨਹੀਂ। SINDOOR SINDOOR ਦਾ ਜਿਹੜਾ ਮਜ਼ਾਕ ਉੱਡਿਆ, ਉਹ ਨਹੀਂ ਦੇਖਿਆ ਤੁਸੀਂ? ਵੀ ਮਤਲਬ ਅਸੀਂ SINDOOR ਵੀ ਭੇਜਾਂਗੇ ਹਰ ਘਰ 'ਚ, ਤੁਹਾਡੇ ਘਰੇ ਆਊਗਾ, ਫਿਰ ਤੂੰ ਲਾ ਲੇਗਾ, ਫਿਰ ਕਹਿ ਦੇਂਗਾ ਵੀ ਆਹ ਲੈ, ਮੋਦੀ ਦੇ ਨਾਂ ਦਾ SINDOOR ਲਾ ਲਾ। ਇੱਕ ONE ਨੇਸ਼ਨ ONE ਹਸਬੈਂਡ, ਇਹ ਇਹ ਸਕੀਮ ਹੈ।
ਬਾਕੀ ਜਿਹੜਾ ਆਪਰੇਸ਼ਨ SINDOOR ਹੋਇਆ, ਉਹਦੇ ਬਾਰੇ ਸਾਰੀ ਦੁਨੀਆ ਜਾਣਦੀ ਹੈ ਕਿ ਕੀ ਹੋਇਆ। ਅਸੀਂ ਆਪਣੀਆਂ ਫੌਜਾਂ ਨੂੰ ਸਲਾਮ ਕਰਦੇ ਹਾਂ, ਅਸੀਂ ਆਪਣੇ ਦੇਸ਼ ਦੇ ਨਾਲ ਹੈ, ਲੇਕਿਨ ਸਾਡੇ ਕੁਝ ਸਵਾਲਾਂ ਦੇ ਜਿਹੜੇ ਜਵਾਬ ਨਹੀਂ ਦਿੱਤੇ ਗਏ, ਜਿਹੜੇ ਰਾਹੁਲ ਗਾਂਧੀ ਨੇ ਪੁੱਛਿਆ ਕਿ ਫੋਰਨ ਐਕਸਟਰਨਲ ਅਫੇਅਰ ਮਿਨਿਸਟਰ ਨੇ ਪਹਿਲਾਂ ਇਤਲਾਹ ਪਾਕਿਸਤਾਨ ਨੂੰ ਕਿਉਂ ਦਿੱਤੀ ਕਿ ਅਸੀਂ ਅਟੈਕ ਕਰਨ ਵਾਲੇ ਹਾਂ? ਜਿਹੜਾ ਅੱਤਵਾਦੀਆਂ ਨੂੰ ਪਨਾਹ ਦਿੰਦਾ ਹੈ, ਕੀ ਉਹਨੇ ਅੱਤਵਾਦੀ ਪਾਸੇ ਨਹੀਂ ਕਰਤੇ ਹੋਣਗੇ? ਦੂਜੀ ਗੱਲ, ਕਿੰਨਾ ਨੁਕਸਾਨ ਹੋਇਆ, ਸਾਡੇ ਕਿੰਨੇ ਜਹਾਜ਼ ਡਿੱਗੇ, ਹਜੇ ਤੱਕ ਕੋਈ ਪਤਾ ਨਹੀਂ। ਮੈਨੂੰ ਪਤਾ ਹੈ, ਪਿਛਲੀ ਵਾਰੀ ਜਦੋਂ ਅਸੀਂ ਪਾਕਿਸਤਾਨ ਨੂੰ ਕਿਹਾ ਵੀ ਤੁਹਾਡੇ ਜਹਾਜ਼ ਡਿੱਗ ਲਏ, ਤੇ ਉਹਨਾਂ ਨੇ ਆਪਣਾ ਫਲੀਟ ਲਾ ਕੇ ਇੱਕ ਜਗ੍ਹਾ ਤੇ ਦਿਖਾਇਆ ਕਿ ਆਹ ਦੇਖੋ। ਸਾਨੂੰ ਦਿਖਾਉਣਾ ਚਾਹੀਦਾ ਕਿ ਸਾਡਾ ਕੋਈ ਜਹਾਜ਼ ਨਹੀਂ ਡਿੱਗਿਆ ਰਫਾਲ, ਅਸੀਂ ਦੁਸ਼ਮਣ ਦਾ ਮੂੰਹ ਤੋੜ ਜਵਾਬ ਦਿੱਤਾ ਹਿੰਦੁਸਤਾਨ ਦੀ ਫੌਜ ਨੇ, ਲੇਕਿਨ ਉਹਦੇ ਤੇ ਚੁੱਪੀ ਹੈ।
ਤੇ ਸਾਡੇ ਨਾਲ ਆਗੂ ਜੁੜੇ ਹੋਏ ਨੇ, ਰਣਜੀਤਾ ਮਹਿਤਾ ਜੁੜੇ ਹੋਏ ਨੇ, ਹਰਿਆਣਾ ਬੀਜੇਪੀ ਦੇ ਆਗੂ ਨੇ। ਮੈਮ, ਬਹੁਤ ਬਹੁਤ ਸਵਾਗਤ ਤੁਹਾਡਾ news18 punjab ਤੇ। ਤੇ ਟੀਨਾ ਚੌਧਰੀ ਕਾਂਗਰਸ ਪਾਰਟੀ ਤੋਂ ਜੁੜੇ ਹੋਏ ਨੇ, ਪੰਜਾਬ ਦੇ ਆਗੂ ਨੇ। ਸਰ, ਬਹੁਤ ਬਹੁਤ ਸਵਾਗਤ ਤੁਹਾਡਾ news18 punjab ਤੇ। ਸਭ ਤੋਂ ਪਹਿਲਾ ਸਵਾਲ ਮੈਂ ਰਣਜੀਤਾ ਮਹਿਤਾ ਜੀ ਤੁਹਾਡੇ ਤੋਂ ਕਰਨਾ ਚਾਹਾਂਗੀ। ਸੀਐਮ ਭਗਵੰਤ ਮਾਨ ਦਾ ਹਾਲ ਹੀ 'ਚ ਬਿਆਨ ਤੁਸੀਂ ਸੁਣਿਆ ਹੋਵੇਗਾ, ਉਹਨਾਂ ਨੇ ਕਿਹਾ ਹੈ ਕਿ SINDOOR ਦਾ ਮਜ਼ਾਕ ਉਡਾਇਆ ਜਾ ਰਿਹਾ ਹੈ, ਬੀਜੇਪੀ SINDOOR ਦੇ ਨਾਮ ਤੇ ਹੁਣ ਵੋਟਾਂ ਮੰਗ ਰਹੀ ਹੈ।
ਦੇਖੋ, ਮਜ਼ਾਕ ਕੌਣ ਉਡਾ ਰਿਹਾ ਹੈ, ਮਜ਼ਾਕ ਕਿਹਦੀ ਲੈਂਗੁਏਜ ਦੇ ਵਿੱਚ ਹੈਗਾ, ਇਹ ਆਗੂਆਂ ਨੂੰ ਦੱਸਣ ਦੀ ਲੋੜ ਨਹੀਂ ਹੈ, ਇਹ ਆਮ ਜਨਤਾ ਆਪ ਦੇਖ ਰਹੀ ਹੈ।
ਹੂੰ
ਸੀਐਮ ਭਗਵੰਤ ਮਾਨ ਜੀ, ਮੈਨੂੰ ਇਹ ਗੱਲ ਸਮਝ ਨਹੀਂ ਆਉਂਦਾ, ਕਿਸੇ ਦਿਨ ਡੋਜ਼ ਜ਼ਿਆਦਾ ਲੈ ਲੈਂਦੇ ਨੇ ਤੇ ਉਹਨਾਂ ਨੂੰ ਇਹੀ ਨਹੀਂ ਪਤਾ ਲੱਗਦਾ ਕਿ ਉਹ ਬੋਲ ਕੀ ਰਹੇ ਨੇ।
ਹੂੰ
ਅੱਜ ਜਿਹੜੀ ਸੈਨਾ ਨੇ ਮੂੰਹ ਤੋੜ ਜਵਾਬ ਦਿੱਤਾ ਹੈ ਪਾਕਿਸਤਾਨ ਨੂੰ, ਅੱਜ ਸਾਨੂੰ ਆਪਣੀ ਸੈਨਾ ਤੇ ਗਰਵ ਹੈ। ਅੱਜ ਇਹ ਲੋਕ ਹੀ ਸਵਾਲ ਚੁੱਕ ਰਹੇ ਨੇ।
ਹੂੰ
ਇਸ ਆਪਰੇਸ਼ਨ ਨੂੰ ਆਪਰੇਸ਼ਨ SINDOOR ਦਾ ਨਾਮ ਦਿੱਤਾ ਗਿਆ, ਉਹਨੂੰ ਇੱਕ ONE ਨੇਸ਼ਨ ONE ਹਸਬੈਂਡ, ਇਹ ਕੀ ਲੌਜਿਕ ਹੈ? ਇਹ ਕੀ ਚੀਜ਼ਾਂ ਨੂੰ ਜੋੜ ਕੇ ਕੀ ਕਹਿਣਾ ਕੀ ਚਾਹੁੰਦੇ ਨੇ ਭਗਵੰਤ ਮਾਨ ਜੀ?
ਹੂੰ ਹੂੰ
ਪਹਿਲਾਂ ਤਾਂ ਇਹ ਗੱਲ ਕਲੀਅਰ ਕਰ ਦੇਣ। ਔਰ ਕਿਤੇ ਨਾ ਕਿਤੇ ਮੈਨੂੰ ਇਹ ਲੱਗਦਾ ਹੈ ਕਿ ਇਹਨਾਂ ਦੀ ਪਾਰਟੀ ਵਾਸਤੇ ਅੰਗੂਰ ਖੱਟੇ ਨੇ। ਇਹ ਆਪਣੇ ਹੁੰਦੇ ਦੇ ਕਦੀ ਨਾ ਦਿੱਲੀ ਦੀ ਡਿਵੈਲਪਮੈਂਟ ਕਰ ਪਾਏ, ਹੁਣ ਪੰਜਾਬ ਦਾ ਕੀ ਹਾਲ ਹੈ ਸਾਰੇ ਲੋਕਾਂ ਦੇ ਮੂਹਰੇ ਹੈਗਾ। ਇਸ ਕਰਕੇ ਇਹ ਕਦੀ ਕਦੀ ਡੋਜ਼ ਓਵਰ ਲੈ ਲੈਂਦੇ ਨੇ ਔਰ ਉਸ ਓਵਰਡੋਜ਼ ਦੇ ਵਿੱਚ ਫਾਲਤੂ ਬੋਲ ਪੈਂਦੇ ਨੇ। ਇਹਨਾਂ ਨੂੰ ਮਾਫੀ ਮੰਗਣੀ ਚਾਹੀਦੀ ਹੈ ਹੱਥ ਜੋੜ ਕੇ ਪੂਰੇ ਭਾਰਤ ਸੈਨਾ ਤੋਂ, ਪੂਰੇ ਭਾਰਤ ਦੀ ਜਨਤਾ ਤੋਂ ਔਰ ਇੱਥੇ ਦੇ ਪ੍ਰਧਾਨ ਮੰਤਰੀ ਤੋਂ।
ਹੂੰ ਰਣਜੀਤਾ ਮਹਿਤਾ ਜੀ, ਤੁਸੀਂ ਸਾਡੇ ਨਾਲ ਜੁੜੇ ਰਹੋ। ਸਾਡੇ ਨਾਲ ਟੀਨਾ ਚੌਧਰੀ ਜੁੜੇ ਹੋਏ ਨੇ, ਕਾਂਗਰਸ ਪਾਰਟੀ ਦੇ ਆਗੂ ਨੇ। ਮੈਮ, ਬਹੁਤ ਬਹੁਤ ਸਵਾਗਤ ਤੁਹਾਡਾ news18 punjab ਤੇ। ਕੀ ਤੁਸੀਂ ਸੀਐਮ ਭਗਵੰਤ ਮਾਨ ਦੇ ਇਸ ਬਿਆਨ ਦੇ ਨਾਲ ਇਤਫਾਕ ਰੱਖਦੇ ਹੋ ਕਿ SINDOOR ਦਾ ਮਜ਼ਾਕ ਉਡਾਇਆ ਜਾ ਰਿਹਾ ਹੈ ਤੇ ਹੁਣ one nation one ਹਸਬੈਂਡ ਸਕੀਮ ਲਿਆਉਣ ਦੀ ਤਿਆਰੀ 'ਚ ਹੈ ਬੀਜੇਪੀ?
ਦੇਖੋ, ਜਿਸ ਤਰ੍ਹਾਂ ਦੇ ਨਾਲ ਭਾਜਪਾ ਜਿਹੜੀ ਹੈਗੀ ਹੈ ਆਪਰੇਸ਼ਨ SINDOOR ਦੇ ਨਾਮ ਤੇ ਆਪਣੀ ਹਰ ਪਾਸੇ ਵਾਹ ਵਾਹ ਖੱਟਣ ਦੀ ਕੋਸ਼ਿਸ਼ ਕਰ ਰਹੀ ਹੈ, ਜਿੱਥੇ ਐਕਚੁਅਲ ਦੇ ਵਿੱਚ ਜੋ ਸੱਚਾਈ ਹੈ, ਜਿਸ ਵੇਲੇ ਅਮਰੀਕਾ ਦੇ ਪ੍ਰੈਜ਼ੀਡੈਂਟ ਟਰੰਪ ਨੇ ਜੋ ਸਟੇਟਮੈਂਟ ਦਿੱਤੀ ਸੀਗੀ ਕਿ ਮੈਂ ਇਹ ਜਿਹੜੀ ਦੋਨਾਂ ਦੇਸ਼ਾਂ ਦੇ ਵਿੱਚ ਵਾਰ ਰੁਕਵਾ ਕੇ, ਸੀਜ਼ ਫਾਇਰ ਕਰਵਾ ਕੇ ਔਰ ਇੱਥੇ ਜਿਹੜਾ ਹੈਗਾ ਸਾਡੇ ਦੇਸ਼ ਦੇਸ਼ ਦਾ ਜਿਹੜਾ ਕਹਿ ਲਓ ਕਿ ਇੱਕ ਤਰ੍ਹਾਂ ਦੇ ਨਾਲ ਸਾਡਾ ਦੇਸ਼ ਇੱਕ ਅਮਰੀਕਾ ਦੇ ਅੱਗੇ ਝੁਕਦਾ ਹੋਇਆ ਨਜ਼ਰ ਆਇਆ, ਜਿੱਥੇ ਉਹਨਾਂ ਨੇ ਖਾਸ ਤੌਰ ਤੇ ਬਿਆਨ ਦਿੱਤੇ ਨੇ ਕਿ ਮੈਂ ਤਾਂ ਉਹਨਾਂ ਨੂੰ ਸਾਫ਼ ਕਹਿ ਤਾ ਕਿ ਜੇ ਤੇ ਟ੍ਰੇਡ ਕਰਨਾ ਮੇਰੇ ਮੇਰੀ ਕੰਟਰੀ ਦੇ ਨਾਲ ਤੇ ਤੁਹਾਨੂੰ ਇਹ ਵਾਰ ਰੋਕਣੀ ਹੋਏਗੀ।
ਹੂੰ ਹੂੰ ਹੂੰ
ਕਿਆ ਇਸ ਤਰ੍ਹਾਂ ਦੇ ਨਾਲ ਸਾਡਾ ਦੇਸ਼ ਇੰਨਾ ਕਮਜ਼ੋਰ ਹੈਗਾ ਕਿ ਬਾਹਰੋਂ ਦੇ ਮੁਲਕ ਦੇ ਪ੍ਰੈਜ਼ੀਡੈਂਟ ਸਾਡੇ ਦੇਸ਼ ਦੇ ਵਿੱਚ ਆ ਕੇ, ਜਿਸ ਵੇਲੇ ਸਾਡੀਆਂ ਇੱਕ ਭੋਲੇ ਭਾਲੇ ਆਮ ਜਨਤਾ ਨੂੰ ਇੱਕ ਉਗਰਵਾਦੀਆਂ ਨੇ ਆ ਕੇ ਉਹਨਾਂ ਦੇ ਮਾਥੇ ਦਾ SINDOOR ਖੋਹ ਲਿਆ ਔਰ ਜਿਹੜੀ ਇੱਕ ਲੜਕੀ ਮਹਿਜ਼ ਉੱਥੇ ਛੇ ਦਿਨ ਹੋਈ ਸੀ ਉਹਦੀ ਮੈਰਿਜ ਹੋਈ ਨਹੀਂ, ਉੱਥੇ ਜਾ ਕੇ ਉਹ ਵਿਧਵਾ ਹੋ ਗਈ, ਔਰ ਜਿੱਥੇ ਇੰਨੀ ਵੱਡੀ ਇੰਟੈਲੀਜੈਂਸ ਦਾ ਫੇਲੀਅਰ ਹੋਇਆ ਹੋਵੇ ਔਰ ਅਜੇ ਤੱਕ ਸਰਕਾਰ ਜਿਹੜੀ ਹੈਗੀ ਉਹ ਚਾਰ ਟੈਰਰਿਸਟ ਨੂੰ ਕਾਬੂ ਨਾ ਕਰ ਸਕੀ ਹੋਵੇ, ਔਰ ਜਿੱਥੇ ਅੱਜ ਵੀ ਸਵਾਲ ਕੀਤਾ ਜਾ ਰਿਹਾ ਹੈ ਕਿ ਜਿੱਥੇ ਅਣਗਹਿਲੀਆਂ ਇੰਨੀਆਂ ਹੋਈਆਂ ਹੋਣ ਔਰ SINDOOR ਜਿਹੜੇ ਖੋਏ ਗਏ, ਜੇ ਸਾਡੇ ਇੰਡੀਅਨ ਆਰਮ ਫੋਰਸਿਸ ਨੇ ਇਹ ਸਟ੍ਰਾਈਕ ਕੀਤੀ ਹੈ, ਅਸੀਂ ਉਹਨਾਂ ਦੀ ਕੋਈ ਉਹ ਨਹੀਂ ਕਰ ਰਹੇ, ਨਾ ਹੀ ਉਸ ਬਾਰੇ ਅਸੀਂ ਗੱਲ ਕਰਨਾ ਚਾਹ ਰਹੇ, ਕਿਉਂਕਿ ਸਾਡੀ ਇੰਡੀਅਨ ਆਰਮ ਫੋਰਸਿਸ ਦਾ ਕੋਈ ਜਵਾਬ ਨਹੀਂ ਹੈ, ਬਖੂਬੀ ਢੰਗ ਨਾਲ ਉਹਨਾਂ ਨੇ ਕੰਮ ਕੀਤਾ।
ਹੂੰ ਹੂੰ ਹੂੰ
ਲੇਕਿਨ ਇਹ ਜਿਹੜੀ SINDOOR ਦੇ ਨਾਮ ਤੋਂ ਜਿਹੜੀ ਇਹ ਹੁਣ ਸਿਆਸਤਬਾਜ਼ੀ ਕਰਨ ਦੀਆਂ ਕੋਸ਼ਿਸ਼ਾਂ ਕਰ ਰਹੀ ਹੈ। ਮੈਂ ਤਾਂ ਕਹਾਂਗੀ, ਕਿੱਥੇ ਗਏ ਤੁਹਾਡੇ ਉਹ ਵਾਅਦੇ? SINDOOR ਪਹੁੰਚਾਉਣ ਦੀ ਬਜਾਏ ਤੁਹਾਨੂੰ ਕਿਹਨਾਂ ਨੇ ਹੱਕ ਦਿੱਤਾ ਕਿ ਤੁਸੀਂ ਲੋਕਾਂ ਦੇ ਘਰਾਂ ਵਿੱਚ SINDOOR ਪਹੁੰਚਾਓ?
ਹੂੰ
SINDOOR ਸਿਰਫ ਔਰ ਸਿਰਫ ਇੱਕ ਪਤੀ ਦੀ ਦੇਣ ਹੁੰਦੀ ਹੈ ਔਰ ਉਹਦੇ ਨਾਮ ਦਾ ਹੀ SINDOOR ਲਗਾਇਆ ਜਾ ਸਕਦਾ ਹੈ। ਲੇਕਿਨ ਇੱਥੇ ਆ ਕੇ ਤੁਸੀਂ SINDOOR ਦਾ ਨਾਮ ਲੈ ਕੇ ਤੁਸੀਂ ਕਿਹੜੀਆਂ ਵੋਟਾਂ ਬਟੋਰਨ ਦੀਆਂ ਕੋਸ਼ਿਸ਼ਾਂ ਕਰ ਰਹੇ ਹੋ? SINDOOR ਘਰ ਪਹੁੰਚਾ ਰਹੇ ਹੋ। ਕਿੱਥੇ ਗਏ ਤੁਹਾਡੇ ਵਾਅਦੇ ਜਿੱਥੇ ਪੰਦਰਾਂ ਪੰਦਰਾਂ ਲੱਖ ਰੁਪਏ ਤੁਸੀਂ ਖਾਤੇ 'ਚ ਪਹੁੰਚਾਣੇ ਸੀ, ਦੋ ਕਰੋੜ ਨੌਕਰੀਆਂ ਤੁਸੀਂ ਪੂਰੇ ਦੇਸ਼ ਦੇ ਵਿੱਚ ਦੇਣੀਆਂ ਸੀ?
ਹੂੰ ਹੂੰ ਹੂੰ
ਅੱਜ ਵੀ ਸਾਡਾ ਦੇਸ਼ ਇੱਕ ਲੱਖ ਅੱਸੀ ਹਜ਼ਾਰ ਜਿਹੜਾ ਹੈਗਾ ਆਰਮੀ ਦੀਆਂ ਫੌਜ ਜਿਹੜੀਆਂ ਉਹਦੀਆਂ ਰਿਕਰੂਟਮੈਂਟ ਜਿਹੜੀਆਂ ਪੈਂਡਿੰਗ ਪਈਆਂ ਹੋਈਆਂ, ਇਸ ਇੰਨੀ ਜ਼ਿਆਦਾ ਕਮੀ ਚੱਲ ਰਹੀ ਹੈ, ਉਹਨੀ ਜਿਹੜੀ ਭਾਜਪਾ ਸਰਕਾਰ ਜਿਹੜੀ ਉਹਨੂੰ ਫੁੱਲਫਿਲ ਨਹੀਂ ਕਰ ਸਕੀ। ਤੁਹਾਡੇ ਤਾਂ ਇਹ ਵਾਅਦੇ ਘਰ ਘਰ ਪਹੁੰਚਣੇ ਚਾਹੀਦੇ ਸੀ, ਬਜਾਏ ਇਹਦੇ ਕਿ ਤੁਸੀਂ SINDOOR ਘਰ ਘਰ ਪਹੁੰਚਾਉਂਦੇ।
ਹੂੰ
ਤੁਸੀਂ ਗਰੀਬਾਂ ਨੂੰ ਗਰੀਬ ਤੋਂ ਗਰੀਬੀ ਤੋਂ ਬਾਹਰ ਕੱਢਣਾ ਸੀ। ਅੱਸੀ ਕਰੋੜ ਜਨਤਾ ਨੂੰ ਤੁਸੀਂ ਕਹਿੰਦੇ ਅਸੀਂ ਘਰ ਘਰ ਰਾਸ਼ਨ ਪਹੁੰਚਾਤਾ। ਕਿਉਂ ਪਹੁੰਚਾਇਆ? ਕਿਉਂਕਿ ਤੁਸੀਂ ਚਾਹੁੰਦੇ ਹੀ ਨਹੀਂ ਉਹ ਲੋਕ ਆਪਣੇ ਘਰੋਂ ਉੱਠ ਕੇ ਆਪ ਕਮਾਉਣਾ ਸ਼ੁਰੂ ਕਰਨ। ਤੁਸੀਂ ਲੋਕਾਂ ਨੂੰ ਗਰੀਬੀ ਦੇ ਢਾਹ ਤੇ ਉਤਾਰ ਦਿੱਤਾ।
ਟੀਨਾ ਜੀ, ਅਸੀਂ ਜਵਾਬ ਲੈ ਲੈਂਦੇ ਹਾਂ।
ਇਸ ਦਾ ਜਵਾਬ ਤਾਂ ਇਹਨਾਂ ਕੋਲ ਹੋਏਗਾ ਤਾਂ ਦੇਣਗੇ, ਲੇਕਿਨ ਮੈਂ ਕਹਾਂਗੀ ਇੰਨੀ ਘਟੀਆ
ਜੀ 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 ਹੂੰ ਰਣਜੀਤਾ ਜੀ, raja Warring ਜੀ ਕਹਿ ਰਹੇ ਨੇ ਕਿ ਕਿਤੇ
ਮੈਨੂੰ ਮੈਨੂੰ
ਰਾਜਨੀਤੀ
ਪੰਜਾਬ 'ਚ
ਮੈਨੂੰ ਟੀਨਾ
ਭਾਜਪਾ ਵਾਲੇ
SINDOOR ਲੈ ਕੇ ਨਾ ਤੁਰ
ਜੀ ਦੀ ਸੋਚ ਤੇ
ਕਰ ਰਹੇ ਨੇ, ਬੜੀ ਮਾੜੀ
ਪੈਣਾ, ਬੀਜੇਪੀ ਵਾਲਿਆਂ ਨੂੰ
ਹੈਰਾਨੀ ਹੈ।
ਗੱਲ ਹੈ।
ਪੰਜਾਬਣਾਂ ਕੁੱਟਣਗੀਆਂ, raja Warring ਕਹਿ ਰਹੇ ਨੇ।
ਮੈਨੂੰ ਮੈਨੂੰ ਬੀਜੇਪੀ ਵਾਲੇ ਬੀਜੇਪੀ ਦੀ ਸੋਚ ਤੇ ਪਰ ਨਹੀਂ, ਮੈਨੂੰ ਇਹਨਾਂ ਦੀ ਮੈਨੂੰ ਇਹਨਾਂ ਦੀ ਸੋਚ ਤੇ ਹੈਰਾਨੀ ਹੋ ਰਹੀ ਹੈ ਕਿ ਇੱਕ ਮਹਿਲਾ ਹੋ ਕੇ ਇਹ ਕਹਿ ਰਹੇ SINDOOR ਤਾਂ ਹਸਬੈਂਡ ਵਾਸਤੇ ਹੁੰਦਾ ਹੈ।
ਹੂੰ
ਸ਼ਾਇਦ ਇਹਨਾਂ ਨੇ ਰਮਾਇਣ ਨਹੀਂ ਦੇਖੀ ਜੋ ਸਾਡਾ ਇਤਿਹਾਸ ਹੈ, ਸ਼ਾਇਦ ਇਹਨਾਂ ਨੇ ਮਹਾਭਾਰਤ ਨਹੀਂ ਦੇਖੀ। ਰਮਾਇਣ ਦੇ ਵਿੱਚ ਹਨੂਮਾਨ ਜੀ ਨੇ SINDOOR ਆਪਣੀ ਮਾਂ ਸੀਤਾ ਮਾਂ ਨੂੰ ਖੁਸ਼ ਕਰਨ ਵਾਸਤੇ, ਆਪਣੇ ਪਿਤਾ ਰਾਮਚੰਦਰ ਜੀ ਨੂੰ ਖੁਸ਼ ਕਰਨ ਵਾਸਤੇ ਆਪਣੀ ਪੂਰੀ ਬਾਡੀ ਤੇ ਲਗਾਇਆ ਸੀਗਾ। ਕਿ ਕਿਆ ਉਹ ਉਹਨਾਂ ਦੇ ਪਤੀ ਸੀਗੇ?
ਹੂੰ
ਇਹੋ ਜਿਹੀ ਗੱਲਾਂ ਕਰਦੇ ਪਏ ਤੁਸੀਂ, ਇਹੋ ਜਿਹੀ ਇਹੋ ਜਿਹੀ ਗੱਲਾਂ ਕਰਕੇ ਤੁਸੀਂ ਨਾ ਕੇਵਲ ਅਪਮਾਨ ਕਰ ਰਹੇ ਹੋ ਆਪਣੀ ਆਪਣੀ ਜਨਾਨੀਆਂ ਦਾ, ਜਨਾਨੀ ਹੋ ਕੇ ਤੁਸੀਂ ਇਹੋ ਜਿਹੀ ਗੱਲਾਂ ਕਰਦੇ ਹੋ ਕਿ ਪੰਜਾਬਣਾਂ ਕੁੱਟਣਗੀਆਂ, ਪੰਜਾਬਣਾਂ ਤਾਂ
ਤੁਸੀਂ ਆਪਣੇ ਆਪ ਦੀ ਤੁਲਨਾ ਹਨੂਮਾਨ ਜੀ ਦੇ ਨਾਲ ਕਰਨਾ ਚਾਹੁੰਦੇ ਹੋ? ਤੁਹਾਡੀ ਹੈਸੀਅਤ ਹੈਗੀ ਇੰਨੀ ਕਿ ਤੁਸੀਂ ਆਪਣੇ ਆਪ ਨੂੰ ਰੱਬ ਦੇ ਨਾਲ ਜੋੜੋ? ਤੁਹਾਡੇ 'ਚ ਹੈ ਇੰਨੀ ਹੈਸੀਅਤ? ਮੈਂ ਕਹਾਂਗੀ ਮੈਂ ਇਹਦਾ ਜਵਾਬ ਦਿਆਂ
ਟੀਨਾ ਜੀ, ਟਰਨ ਬਾय
ਤੁਹਾਡੇ ਮੂੰਹ ਤੇ ਥੱਪੜ
ਹਰ ਗੱਲ ਤੇ ਤੁਸੀਂ
ਟਰਨ, ਮੈਂ ਤੁਹਾਡੇ ਤੋਂ ਜਵਾਬ
ਮਾਰਨਗੀਆਂ ਕਿ ਤੁਸੀਂ
ਰਮਾਇਣ ਰਮਾਇਣ ਕੀ ਕਰ
ਲਵਾਂਗੀ।
ਹਨੂਮਾਨ ਜੀ ਦੇ
ਟੀਨਾ ਜੀ,
ਸਕਦੇ ਹੋ?
SINDOOR ਨੂੰ ਅੱਜ ਪਤੀ
ਵਾਰੀ ਵਾਰੀ।
ਨਹੀਂ ਨਹੀਂ ਨਹੀਂ, ਇਹ ਇਹਨਾਂ ਨੂੰ ਕਿਹਨਾਂ ਨੇ ਹੱਕ ਦਿੱਤਾ ਕਿ ਆਪਣੇ ਆਪ ਦੀ ਤੁਲਨਾ ਜਿਹੜੀ ਆ ਹਨੂਮਾਨ ਦੇ ਨਾਲ ਕਰੋ?
ਦਾ SINDOOR ਰਹੇ ਹੋ। ਅੱਜ ਤੁਸੀਂ ਆਪਣੀ ਸ਼ੰਕਾ ਭਰੀਆਂ, ਤੁਸੀਂ ਆਪ ਪਾਕਿਸਤਾਨ ਨਾਲ ਮਿਲੇ ਹੋਏ ਹੋ, ਤੁਹਾਡੀਆਂ
ਤੁਹਾਡੀ ਹੈਸੀਅਤ ਹੈ ਨਹੀਂ। ਤੁਹਾਡਾ
ਰਣਜੀਤਾ ਜੀ, ਟੀਨਾ
ਪਾਕਿਸਤਾਨ ਨਾਲ
ਹਾਲ ਦੇਖਿਆ ਤੁਸੀਂ ਤਾਂ
ਜੀ,
ਮਿਲੀਆਂ ਹੋਈਆਂ ਨੇ।
ਉੱਥੇ ਕੀ ਅਯੋਧਿਆ 'ਚ
ਅੱਜ ਉਹਨਾਂ ਦੇ
ਮੈਂ ਗੁਜ਼ਾਰਿਸ਼
ਕੀ ਹੋਇਆ ਸੀਗਾ?
ਏਜੰਟ ਬਣ ਕੇ ਤੁਸੀਂ ਇੱਥੇ ਟੈਲੀਵਿਜ਼ਨ
ਕਰਾਂਗੀ ਕਿ ਟਰਨ ਬਾय ਟਰਨ
ਰਾਮ ਮੰਦਿਰ ਖੋਲਿਆ,
ਦੇ ਉੱਪਰ ਬੋਲਦੇ ਪਏ
ਆਪਣੀ ਗੱਲ
ਬਵੰਜਾ ਹਜ਼ਾਰ ਵੋਟਾਂ
ਹੋ।
ਰੱਖੋ ਪਲੀਜ਼।
ਕਿਆ ਪਾਕਿਸਤਾਨ ਤੁਹਾਡਾ ਆਪਣਾ ਦੇਸ਼, ਆਪਣਾ ਧਰਮ ਹੈ ਜੋ ਪਾਕਿਸਤਾਨ ਦੀ ਖੇਡ ਕਰਦੇ ਪਏ ਹੋ ਤੁਸੀਂ?
ਦੇ ਨਾਲ ਤੁਹਾਨੂੰ ਹਰਾਇਆ, ਭੁੱਲ ਗਏ ਤੁਸੀਂ? ਭੁੱਲ ਗਏ ਤੁਸੀਂ? ਤੁਸੀਂ ਨਾ ਸਾਨੂੰ ਧਰਮ ਸਿਖਾਓ। ਤੁਸੀਂ ਦੇਸ਼ ਦੇ ਲਈ ਸ਼ਹਾਦਤ ਦੇ ਨਹੀਂ ਸਕਦੇ, ਹਾਰ ਕੇ ਤੁਸੀਂ ਰਾਮ ਰਾਮ ਕਰਨਾ ਸ਼ੁਰੂ ਕਰ ਦਿੰਦੇ ਹੋ।
ਨਹੀਂ ਤੁਸੀਂ ਨਹੀਂ ਨਹੀਂ ਹੁਣ ਕੀ ਇੱਕ ਗੱਲ ਦੱਸੋ, ਹਨੂਮਾਨ ਜੀ ਨੇ ਹਨੂਮਾਨ ਜੀ ਨੇ SINDOOR ਕਿਹਦੇ ਵਾਸਤੇ ਲਗਾਇਆ ਸੀ ਆਪਣੀ ਬੋਡੀ ਦੇ ਉੱਪਰ?
ਤੁਹਾਡੇ ਕੋਲ ਹਥਿਆਰ ਹੋਰ ਹੈ ਕਿਹੜੇ ਨੇ? ਤੁਹਾਡਾ ਅਯੋਧਿਆ 'ਚ ਕੀ ਹਾਲ ਹੋਇਆ ਸੀ?
ਤੁਸੀਂ ਕਹਿੰਦੇ ਹੋ SINDOOR ਪਤਿਆਂ ਵਾਸਤੇ ਹੁੰਦਾ, ਪੰਜਾਬਣਾਂ ਕੁੱਟਣਗੀਆਂ, ਪੰਜਾਬਣਾਂ ਤਾਂ ਤੁਹਾਨੂੰ
ਨਹੀਂ, ਤੁਹਾਨੂੰ ਕਿਹਨੇ ਹੱਕ ਦਿੱਤਾ ਕਿ ਤੁਸੀਂ ਆਪਣੀ
ਰਣਜੀਤਾ ਜੀ,
ਕੁੱਟ ਕੁੱਟ ਕੇ ਤੁਹਾਡਾ ਨਾਸ
ਤੁਲਨਾ ਜਿਹੜੀ ਹੈ ਹਨੂਮਾਨ
ਟੀਨਾ ਜੀ, ਇਸ ਤਰ੍ਹਾਂ
ਕਰਨਗੀਆਂ।
ਦੇ ਨਾਲ ਕਰੋ?
ਦਰਸ਼ਕਾਂ ਤੱਕ ਗੱਲ ਨਹੀਂ ਪਹੁੰਚੇਗੀ, ਦਰਸ਼ਕਾਂ ਨੂੰ ਸਮਝ ਨਹੀਂ ਆਏਗਾ। ਆਪਣੀ ਆਪਣੀ ਵਾਰੀ 'ਚ ਹੀ ਬੋਲਿਆ ਜਾਏ ਪਲੀਜ਼, ਮੇਰੀ ਰਿਕੁਐਸਟ ਹੈ, it's a humble ਰਿਕੁਐਸਟ.
ਨਹੀਂ, ਇਹਨਾਂ ਨੂੰ ਇਹ ਗਲਤ ਗੱਲ ਨਹੀਂ ਮੈਂ ਕਰਨ ਦਿਆਂਗੀ ਇਹਨਾਂ ਨੂੰ। ਇਹਨਾਂ ਨੂੰ ਕਹਿ ਦਿਓ ਗਲਤ ਗੱਲ ਨਹੀਂ ਕਰਨੀ ਇਹਨਾਂ ਨੇ।
ਹੂੰ ਹੂੰ
ਨਹੀਂ, ਗਲਤ ਗੱਲ ਤਾਂ ਤੁਸੀਂ ਕਰਦੇ ਪਏ ਹੋ। ਜਦ ਤੁਹਾਨੂੰ ਤੁਹਾਨੂੰ ਆਪਣੇ ਰਮਾਇਣ ਦਾ ਇਤਿਹਾਸ ਨਹੀਂ ਪਤਾ, ਤੁਹਾਨੂੰ ਆਪਣੇ ਹਿੰਦੂਇਜ਼ਮ ਦਾ ਤੁਹਾਨੂੰ ਨਹੀਂ ਪਤਾ, ਤੁਸੀਂ ਗੱਲਾਂ ਮਾਰਦੇ ਹੋ ਟਕੇ ਟਕੇ ਸ਼ੇਰ ਦੀਆਂ ਕਿ ਪੰਜਾਬਣਾਂ ਕੁੱਟਣਗੀਆਂ, ਪੰਜਾਬਣਾਂ ਤਾਂ ਤੁਹਾਨੂੰ ਕੁੱਟਣਗੀਆਂ।
ਕਿਉਂ ਅਸੀਂ ਕਰਦੇ ਪਏ ਆ? ਤੁਹਾਨੂੰ ਕਿਹਨੇ ਹੱਕ ਦਿੱਤਾ ਕਿ ਤੁਸੀਂ ਆਪਣੀ ਤੁਲਨਾ ਹਨੂਮਾਨ ਦੇ ਨਾਲ ਕਰੋ? ਕਿਹਨੇ ਹੱਕ ਦਿੱਤਾ ਤੁਹਾਨੂੰ? ਤੁਹਾਨੂੰ ਕਿਹਨੇ ਹੱਕ ਦਿੱਤਾ? ਤੁਹਾਡਾ ਅਯੋਧਿਆ 'ਚ ਕੀ ਹਾਲ ਹੋਇਆ?
ਜਿਹੜਾ ਜਿਹੜਾ ਤੁਸੀਂ ਆਪ ਸਾਡੇ ਰਾਮਚੰਦਰ ਜੀ, ਸਾਡੇ ਹਨੂਮਾਨ ਜੀ, ਜੇ ਸਾਡੇ ਜੇ ਸਾਡੇ ਦੇਵਤਾ ਨੇ।
ਬਵੰਜਾ ਹਜ਼ਾਰ ਵੋਟਾਂ ਤੋਂ ਭਾਜਪਾ ਹਾਰੀ ਉੱਥੇ ਰਾਮ ਮੰਦਿਰ ਖੋਲ ਕੇ। ਸ਼ਰਮ ਨਹੀਂ ਆਈ ਤੁਹਾਨੂੰ?
ਉਹਨਾਂ ਨੇ SINDOOR ਲਾਇਆ ਸੀ ਆਪਣੀ ਬੋਡੀ ਤੇ ਆਪਣੇ ਆਪਣੇ ਪਿਤਾ ਨੂੰ ਖੁਸ਼ ਕਰਨ ਵਾਸਤੇ।
ਤੁਹਾਨੂੰ ਸ਼ਰਮ ਨਹੀਂ ਆਈ?
ਅੱਜ ਤੁਸੀਂ ਕਹਿੰਦੇ ਹੋ ਕਿ SINDOOR ਜਿਹੜਾ ਅੱਜ ਸਭ ਮੋਦੀ ਜੀ ਨੇ ਯੂਜ਼ ਕਰ ਲਿਆ ਇਸ ਆਪਰੇਸ਼ਨ ਵਾਸਤੇ, ਤੁਸੀਂ ਉਹਨਾਂ ਦੇ ਸਵਾਲ ਚੁੱਕੀ ਜਾਂਦੇ ਹੋ। ਅੱਜ ਤੁਹਾਨੂੰ ਇਹੀ ਨਹੀਂ ਪਤਾ ਕਿ ਅੱਜ ਸਾਡੀ ਸੈਨਾ ਨੇ ਸਾਡਾ ਸਾਡਾ ਸਿਰ ਗਰਵ ਨਾਲ ਉੱਚਾ ਕੀਤਾ ਹੈ।
ਨਹੀਂ, ਤੁਹਾਨੂੰ ਸ਼ਰਮ ਆਈ ਕਿ ਨਹੀਂ ਅਯੋਧਿਆ ਹਾਰ ਕੇ? ਤੁਸੀਂ ਅਯੋਧਿਆ ਹਾਰ ਕੇ ਵੀ ਨਹੀਂ ਤੁਹਾਨੂੰ ਸ਼ਰਮ ਆਈ?
ਅੱਜ ਸਾਡੀ ਸੈਨਾ ਨੇ ਸਾਨੂੰ ਸਾਰੇ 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 ਦੇਸ਼ ਨੂੰ ਸੁਰੱਖਿਅਤ ਰੱਖਿਆ ਹੈ। ਔਰ ਇਹ ਮੋਦੀ ਜੀ ਦਾ ਹੌਸਲਾ,
ਹਾਂ, ਤੇ ਸੇਨਾ ਨੇ ਕੀਤਾ, ਉਹਦੇ 'ਚ
ਰਣਜੀਤਾ ਜੀ, ਟੀਨਾ ਜੀ, ਟਰਨ
ਮੋਦੀ ਜੀ ਦੀ
ਤੁਹਾਡਾ ਕੀ ਰੋਲ ਹੈ?
ਬਾय ਟਰਨ ਮੇਰੀ ਰਿਕੁਐਸਟ ਹੈ।
ਮੋਦੀ ਜੀ ਦੀ ਸੋਚ ਹੈ ਜਿਹਦੇ ਕਰਕੇ ਤੁਸੀਂ ਅੱਜ ਬੈਠੇ ਟੀਵੀ ਤੇ ਤੁਹਾਨੂੰ ਤੁਸੀਂ ਤੁਹਾਨੂੰ ਲੋਕਾਂ ਦਾ ਪਾਕਿਸਤਾਨ ਸ਼ਿਫਟ ਹੋ ਜਾਣਾ ਚਾਹੀਦਾ ਹੈ, ਤੁਹਾਨੂੰ ਪਾਕਿਸਤਾਨ ਦੀ ਸਿਟੀਜ਼ਨਸ਼ਿਪ ਲੈ ਲੈਣੀ ਚਾਹੀਦੀ ਹੈ ਜੇ ਤੁਸੀਂ ਉਹਨਾਂ ਦੇ ਫੇਵਰ ਵਿੱਚ ਬੋਲਦੇ ਪਏ ਹੋ।
ਸੇਨਾ ਨੇ ਕੀਤਾ, ਤੁਹਾਡਾ ਕੀ ਰੋਲ ਹੈ ਉਹਦੇ 'ਚ? ਸੇਨਾ ਨੇ ਤਾਂ ਕੀਤਾ ਹੀ ਹੈ, ਤੁਹਾਡਾ ਕੀ ਰੋਲ ਹੈ? ਤੁਸੀਂ ਤਾਂ ਗੋਡੇ ਟੇਕ ਤੇ, ਤੁਸੀਂ ਤਾਂ ਟਰੰਪ ਦੇ ਅੱਗੇ ਗੋਡੇ ਟੇਕ ਦਿੱਤੇ।
ਟੀਨਾ ਜੀ,
ਤੁਸੀਂ ਇਹ ਦੱਸੋ ਨੁਕਸਾਨ ਕਿੰਨਾ ਹੋਇਆ, ਜਹਾਜ਼ ਕਿੰਨੇ ਡਿੱਗੇ, ਉਹਦੇ ਬਾਰੇ ਦੱਸੋ।
ਨਾ ਮੈਨੂੰ ਇੱਕ ਗੱਲ ਦਾ ਜਵਾਬ ਦੇਵੋ, ਤੁਸੀਂ ਹੁੰਦੇ ਕੌਣ ਹੋ ਪੁੱਛਣ ਵਾਲੇ? ਨੁਕਸਾਨ ਕਿੰਨਾ ਅੱਜ ਨੇ ਡਿੱਗੇ, ਤੁਸੀਂ ਜਾ ਕੇ ਦੇਖ ਕੇ ਆਏ ਹੋ, ਗਿਣ ਕੇ ਆਏ ਹੋ? ਮੈਨੂੰ ਇਸ ਗੱਲ ਤੋਂ ਹੈਰਾਨ ਹੋ, ਤੁਸੀਂ ਪਾਕਿਸਤਾਨ ਦੇ ਏਜੰਟ ਬਣ ਕੇ ਅੱਜ ਆਪਣੇ ਹੀ ਦੇਸ਼ ਦੇ ਉੱਪਰ ਸਵਾਲ ਉਠਾ ਰਹੇ ਹੋ, ਆਪਣੇ ਅੱਜ ਦੇਸ਼ ਦੀ ਸੁਰੱਖਿਆ ਤੇ ਸਵਾਲ ਉਠਾ ਰਹੇ ਹੋ, ਆਪਣੇ ਦੇਸ਼ ਦੇ ਸੁਰੱਖਿਆ
ਨਹੀਂ, ਤੁਸੀਂ ਤੁਸੀਂ ਤੁਹਾਡੇ ਤੇ ਸਵਾਲ ਉਠਾ ਰਹੇ ਆ, ਆਰਮੀ ਤੇ ਸਵਾਲ ਨਹੀਂ ਉਠਾ
ਰਣਜੀਤਾ ਜੀ, ਟੀਨਾ ਜੀ, ਜੀ ਜੀ ਤੁਸੀਂ ਸਾਡੇ ਨਾਲ ਜੁੜੇ ਰਹੋ।
ਤੇ ਸਵਾਲ ਉਠਾ ਰਹੇ ਹੋ।
ਸਾਡੇ ਨਾਲ ਆਮ ਆਦਮੀ ਪਾਰਟੀ ਦੇ ਜੋ ਆਗੂ ਨੇ ਨੀਲ ਗਰਗ, ਉਹ ਵੀ ਜੁੜ ਚੁੱਕੇ ਨੇ। ਸਰ, ਬਹੁਤ ਬਹੁਤ ਸਵਾਗਤ ਤੁਹਾਡਾ news18 punjab ਤੇ। ਸੀਐਮ ਭਗਵੰਤ ਮਾਨ ਨੇ ਹਾਲ ਹੀ 'ਚ SINDOOR ਨੂੰ ਲੈ ਕੇ ਇੱਕ ਬਿਆਨ ਦਿੱਤਾ ਹੈ ਕਿ ਬੀਜੇਪੀ SINDOOR ਨੂੰ ਲੈ ਕੇ ਮਜ਼ਾਕ ਉਡਾ ਰਹੀ ਹੈ ਤੇ ਹੁਣ SINDOOR ਦੇ ਨਾਮ ਤੇ ਵੋਟਾਂ ਮੰਗੀਆਂ ਜਾ ਰਹੀਆਂ ਨੇ। ONE ਨੇਸ਼ਨ ONE ਹਸਬੈਂਡ ਬਣਾਉਣ ਦੀ ਤਿਆਰੀ 'ਚ ਹੈ ਬੀਜੇਪੀ।
ਦੇਖੋ, ਬਿਲਕੁਲ ਜੀ, SINDOOR ਦੀ ਸਾਡੇ ਹਿੰਦੂ ਸਮਾਜ ਦੇ ਵਿੱਚ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡਾ ਮਹੱਤਵ ਹੈਗਾ ਔਰ SINDOOR ਜਿਹੜਾ ਹੈਗਾ ਕਿਸੇ ਵੀ ਔਰਤ ਨੂੰ ਉਸਦਾ ਪਤੀ ਉਸਦੇ ਉਸ ਨੂੰ ਦਿੰਦਾ ਹੈਗਾ ਔਰ ਬੀਜੇਪੀ ਹਰ ਚੀਜ਼ ਦੇ ਵਿੱਚ ਸਿਆਸਤ ਦੇਖਦੀ ਹੈ, ਉਹ ਸਿਆਸਤ ਕਰਦੀ ਹੈ।
ਹੂੰ ਹੂੰ
ਮੈਂ ਸਵਾਲ ਤੇ ਇਹ ਪੈਦਾ ਹੁੰਦਾ ਹੈ ਕਿ ਜਿਹੜਾ ਹੱਕ ਉਸਦੇ ਪਤੀ ਨੂੰ ਹੈ, ਹੱਕ ਬੀਜੇਪੀ ਨੂੰ ਕਿੱਥੋਂ ਮਿਲ ਗਿਆ ਕਿ ਘਰ ਘਰ ਜਾ ਕੇ ਉਹ SINDOOR ਦੇਣਗੇ?
ਹੂੰ ਹੂੰ
ਔਰ ਉਸ ਤੋਂ ਵੱਡਾ ਸਵਾਲ ਇਹ ਹੈਗਾ, ਇਹ ਕਹਿੰਦੇ ਕਿ ਪੂਰੇ ਹਿੰਦੁਸਤਾਨ ਦੇ ਵਿੱਚ ਹਰ ਘਰ ਦੇ ਵਿੱਚ ਜਾ ਕੇ ਅਸੀਂ SINDOOR ਵੰਡਾਂਗੇ, ਤੇ ਉਹ ਸਾਡੀਆਂ ਜਿਹੜੀਆਂ ਛੱਬੀ ਭੈਣਾਂ ਸੀ ਜਿਨ੍ਹਾਂ ਦੇ ਸੁਹਾਗ ਜਿਹੜੇ ਪਹਿਲਗਾਮ ਦੇ ਵਿੱਚ, ਇਹ ਕੀ ਉਹਨਾਂ ਦੇ ਘਰ ਵੀ ਜਾਣਗੇ?
ਹੂੰ ਹੂੰ ਹੂੰ
ਕੀ ਉੱਥੇ ਕਿਹੜੇ ਮੂੰਹ ਨਾਲ ਜਾ ਕੇ ਉਹਨਾਂ ਨੂੰ SINDOOR ਦੇਣਗੇ?
ਹੂੰ
ਸੋ ਮੈਂ ਇਹ ਕਹਿਣਾ ਚਾਹੁੰਦਾ ਵਾਂ, ਇਹ ਸਿਆਸਤ ਇੱਕ ਵੱਖਰਾ ਵਿਸ਼ਾ ਹੈਗਾ, ਦੇਸ਼ ਦੀ ਜਾਣੀ ਕਿ ਰੱਖਿਆ, ਉਹ ਸੁਰੱਖਿਆ ਉਹ ਇੱਕ ਵੱਖਰਾ ਵਿਸ਼ਾ ਹੈਗਾ, ਲੇਕਿਨ ਬੀਜੇਪੀ ਹਰ ਚੀਜ਼ ਦੇ ਵਿੱਚ ਆਪਣਾ ਇੱਕ ਅਵਸਰ ਦੇਖਦੀ ਹੈ, ਹਰ ਚੀਜ਼ ਦੇ ਵਿੱਚ ਆਪਣਾ ਇੱਕ ਮੌਕਾ ਦੇਖਦੀ ਹੈ, ਹਰ ਚੀਜ਼ ਨੂੰ ਜਾਣੀ ਕਿ ਸਿਆਸਤ ਦੇ ਨਾਲ ਜੋੜ ਕੇ ਦੇਖਦੀ ਹੈ ਔਰ ਇਸ ਚੀਜ਼ ਕਾਰਨ ਪੂਰੇ ਹਿੰਦੁਸਤਾਨ ਦੇ ਵਿੱਚ ਬੀਜੇਪੀ ਦੀ ਥੂ ਥੂ ਹੋ ਰਹੀ ਹੈ ਔਰ ਬੀਜੇਪੀ ਦਾ ਜਾਣੀ ਕਿ ਵਿਰੋਧ ਹੋ ਰਿਹਾ।
ਹੂੰ ਹੂੰ
ਔਰ ਸਾਡੀਆਂ ਮਾਵਾਂ ਤੇ ਭੈਣਾਂ ਜਿੱਥੇ ਵੀ ਇਹ ਜਾਣਗੇ ਕਿਸੇ ਦੇ ਘਰੇ ਪੰਜਾਬ ਦੇ ਵਿੱਚ ਤੇ ਖਾਸ ਕਰਕੇ ਜ਼ਬਰਦਸਤ ਤਰੀਕੇ ਨਾਲ ਇਹਨਾਂ ਦਾ ਵਿਰੋਧ ਹੋਏਗਾ, ਕਿਉਂਕਿ ਜਿਹੜਾ SINDOOR ਦਾ ਹੱਕ ਉਹਦੇ ਸਿਰਫ ਤੇ ਸਿਰਫ ਪਤੀ ਨੂੰ ਹੈ, ਕਿਸੇ ਹੋਰ ਨੂੰ ਨਹੀਂ ਹੈ।
ਹੂੰ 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 ਜੀ, ਤੁਸੀਂ ਨਾਲ ਜੁੜੇ ਰਹੋ। ਸਾਡੇ ਨਾਲ ਰਣਜੀਤਾ ਮਹਿਤਾ ਜੁੜੇ ਹੋਏ ਨੇ ਤੇ ਟੀਨਾ ਚੌਧਰੀ ਵੀ ਜੁੜੇ ਹੋਏ ਨੇ। ਰਣਜੀਤਾ ਜੀ, ਨੀਲ ਗਰਗ ਜੀ ਕਹਿ ਰਹੇ ਨੇ ਕਿ ਹਰ ਚੀਜ਼ 'ਚ ਬੀਜੇਪੀ ਸਿਆਸਤ ਦੇਖਦੀ ਹੈ, SINDOOR ਦੇਣ ਦਾ ਹੱਕ ਪਤੀ ਨੂੰ ਹੈ, ਬੀਜੇਪੀ ਨੂੰ ਨਹੀਂ ਹੈ SINDOOR ਦੇਣ ਦਾ ਹੱਕ।
ਮੈਡਮ। ਸਰਬਜੋਤ ਜੀ, ਸਰਬਜੋਤ ਜੀ, ਮੇਰਾ ਇੱਕ ਸਵਾਲ ਲੈ ਲੈਣਾ।
ਮੈਨੂੰ ਮੈਂ ਨੀਲ ਗਰਗ ਜੀ ਨੂੰ ਬਾਰ-ਬਾਰ ਇੱਕ ਗੱਲ ਪੁੱਛ ਰਹੀ ਹਾਂ ਕਿ ਨੀਲ ਨੀਲ ਗਰਗ ਜੀ ਨੂੰ ਇਹ ਗੱਲ ਪੁੱਛੋ ਕਿ ਸਾਡੀ ਰਮਾਇਣ ਦੇ ਵਿੱਚ ਹਨੂਮਾਨ ਜੀ ਨੇ ਜਦ ਆਪਣੀ ਪੂਰੀ ਬੋਡੀ ਤੇ SINDOOR ਲਾਇਆ ਸੀਗਾ, ਉਹ ਕਿਆ SINDOOR ਉਹਨਾਂ ਦੇ ਪਤੀ ਨੇ ਉਹਨਾਂ ਨੂੰ ਦਿੱਤਾ ਸੀਗਾ ਜਾਂ ਉਹਨਾਂ ਨੇ ਆਪਣੇ ਪਤੀ ਨੂੰ ਖੁਸ਼ ਕਰਨ ਵਾਸਤੇ ਲਾਇਆ ਸੀ?
ਜੀ ਜੀ ਟੀਨਾ ਜੀ, ਮੈਂ ਤੁਹਾਡੇ ਤੋਂ ਜਵਾਬ ਲਵਾਂਗੀ। ਜੀ ਜੀ ਮੈਂ ਤੁਹਾਡੇ ਕੋਲ ਆਵਾਂਗੀ। ਹੂੰ ਹੂੰ
ਇਸ ਗੱਲ ਇਸ ਗੱਲ ਦਾ ਜਵਾਬ ਦਿਓ।
ਹੂੰ ਜੀ ਨੀਲ ਗਰਗ ਜੀ।
ਨਹੀਂ,
ਮੈਨੂੰ ਇਹਨਾਂ ਦੀ ਆਵਾਜ਼ ਨਹੀਂ ਪੂਰੀ ਸੁਣਾਈ ਦਿੱਤੀ, ਤੁਸੀਂ ਦੱਸੋ, ਮੈਂ ਜਵਾਬ ਦੇ ਦਿੰਦਾ ਮੈਡਮ।
ਜੀ ਰਣਜੀਤਾ ਜੀ।
ਇਹਨਾਂ ਨੂੰ ਇਹ ਪੁੱਛੋ ਕਿ ਹਨੂਮਾਨ ਜੀ ਨੇ ਜਦ ਆਪਣੀ ਪੂਰੀ ਬਾਡੀ ਤੇ SINDOOR ਲਾਇਆ ਸੀਗਾ ਤਾਂ ਉਹਨਾਂ ਨੇ ਇਹ SINDOOR ਆਪਣੇ ਪਤੀ ਨੂੰ ਖੁਸ਼ ਕਰਨ ਵਾਸਤੇ ਲਾਇਆ ਸੀਗਾ ਕਿ ਰਾਮਚੰਦਰ ਜੀ ਨੂੰ ਖੁਸ਼ ਕਰਨ ਵਾਸਤੇ ਲਾਇਆ ਸੀ, ਜੋ ਉਹਨਾਂ ਦੇ ਪਿਤਾ ਸਰੂਪ ਸੀ?
ਹੂੰ ਹੂੰ
ਮਤਲਬ ਕਿਆ ਅਜੀਬੋ ਗਰੀਬ ਤਰਕ ਦੇ ਰਹੇ ਹੋ, ਕਿਆ ਅਜੀਬੋ ਗਰੀਬ ਤਰਕ ਦੇ ਰਹੇ ਹੋ ਤੁਸੀਂ ਕਿ ਹਨੂਮਾਨ ਜੀ ਨੇ ਯਾਨੀ ਕਿ SINDOOR ਲਗਾਇਆ।
ਵੀ ਤਰਕ ਕਿਹੜੀ ਗੱਲ ਹੈ? ਤੁਸੀਂ SINDOOR ਨੂੰ ਤੁਸੀਂ SINDOOR ਨੂੰ ਹਸਬੈਂਡ ਦੇ ਨਾਲ ਰਿਲੇਟ ਕਰ ਰਹੇ ਹੋ, ਇਹ ਅਜੀਬੋ ਗਰੀਬ ਤਰਕ ਹੋ ਗਿਆ।
ਅਰੇ ਯਾਰ ਸ਼ਰਮ ਕਰੋ ਯਾਰ, ਸ਼ਰਮ ਕਰੋ ਭੈਣ ਜੀ, ਸ਼ਰਮ ਕਰੋ।
ਅੱਜ ਅੱਜ ਸ਼ਰਮ ਤਾਂ ਤੁਸੀਂ ਕਰੋ ਭਾਈ ਸਾਹਿਬ, ਸ਼ਰਮ ਤਾਂ ਤੁਸੀਂ ਕਰੋ।
ਜਿਹੜਾ SINDOOR ਹੁੰਦਾ ਭੈਣ ਜੀ, ਉਹ ਇੱਕ ਪਤੀ ਜਿਹੜਾ ਹੈਗਾ ਉਹ ਆਪਣੀ ਪਤਨੀ ਨੂੰ ਦਿੰਦਾ ਹੈਗਾ।
ਅੱਜ ਤੁਸੀਂ SINDOOR ਨੂੰ ਪਤੀ ਦੇ ਨਾਲ ਗੱਲਾਂ ਰਿਲੇਟ ਕਰ ਰਹੇ ਹੋ।
ਇਹ ਪੂਰੇ ਹਿੰਦੀ ਮਿਥ ਹਿੰਦੂ ਮਿਥੋਲੋਜੀ ਦੇ ਵਿੱਚ ਲਿਖਿਆ ਹੋਇਆ ਹੈ।
SINDOOR ਸਾਡਾ ਸ਼ੌਰਯ ਦਾ
ਇਹ
ਰਣਜੀਤਾ ਜੀ, ਅਸੀਂ ਜਵਾਬ
ਸਨਮਾਨ ਦਾ ਪ੍ਰਤੀਕ
ਕਿੱਧਰਲੀ ਸਿਆਸਤ ਵੱਲ
ਲੈ ਲਈਏ।
ਹੈ।
ਤੁਸੀਂ ਤੁਰ ਪਏ ਹੋ?
ਨਹੀਂ ਨਹੀਂ
SINDOOR ਸਾਡੀ ਸਾਡੀ ਸੈਨਾ ਦੇ ਸਨਮਾਨ ਦਾ ਪ੍ਰਤੀਕ ਹੈ।
ਜੇ ਅਸੀਂ ਤੁਹਾਡੇ ਆਪਰੇਸ਼ਨ SINDOOR ਤੇ ਜੇ ਸਵਾਲ ਪੁੱਛ ਲਏ ਨਾ, ਤੁਹਾਨੂੰ ਜਵਾਬ ਨਹੀਂ ਆਉਣਾ, ਤੁਹਾਨੂੰ ਜਵਾਬ ਨਹੀਂ ਆਉਣਾ, ਬਿਨਾਂ ਜਵਾਬ ਭੱਜੋਗੇ ਤੁਸੀਂ ਇੱਥੋਂ।
ਅੱਜ ਜਵਾਬ ਨਹੀਂ, ਜਵਾਬ ਤਾਂ ਤੁਹਾਡੇ ਤੇ ਹੋ ਰਿਹਾ।
ਸਰ ਜੀ, ਜੇ ਮੇਰਾ ਕੋਈ
ਤੁਸੀਂ ਤੁਸੀਂ ਕਿਆ ਰਮਾਇਣ ਨਹੀਂ ਦੇਖੀ?
ਕਮਾਲ ਹੋ ਗਈ ਹੈ।
ਤਾਂ ਮੈਨੂੰ ਦੱਸ ਦਿਓ, ਮੈਂ ਬੋਲਾਂਗੀ।
ਕਿਆ ਤੁਹਾਨੂੰ ਕਦੇ ਰਮਾਇਣ ਦੇਖੀ ਨਹੀਂ?
ਰਣਜੀਤਾ ਜੀ, ਜਵਾਬ ਤੇ ਸੁਣ ਲਓ, ਜਵਾਬ ਲੈ ਲਈਏ ਅਸੀਂ।
ਇਹ ਜਵਾਬ ਕੀ ਕਹਿੰਦੇ? ਇਹਦਾ ਕਹਿੰਦਾ ਸ਼ਰਮ ਸ਼ਰਮ ਤਾਂ ਇਹਨਾਂ ਨੂੰ ਕਰਨੀ ਚਾਹੀਦੀ ਹੈ
ਜੀ, ਮਤਲਬ ਤੁਸੀਂ ਅਗਲੇ ਨੂੰ ਵੀ
ਨਹੀਂ ਸ਼ਰਮ ਕਰੋਗੇ, ਤੁਹਾਨੂੰ
ਕਿ ਇਹਨਾਂ ਦਾ ਭਗਵੰਤ ਮਾਨ ਬਹੁਤ
ਗੱਲ ਕਰਨ ਦਾ ਮੌਕਾ
ਸ਼ਰਮ ਕਰੋ, ਨੱਕ 'ਚ ਨੱਕ
ਜ਼ਿਆਦਾ ਲੈ ਕੇ ਬਹਿ ਕੇ
ਦਿਵੋ, ਮੈਂ ਤੁਹਾਡੇ ਕੋਲ ਆਵਾਂਗੀ
'ਚ ਡੁਬੋ ਕੇ ਮਰ ਜਾਣਾ ਚਾਹੀਦਾ ਤੁਹਾਨੂੰ,
ਬੋਲ ਬੋਲ
ਟਰਨ ਬਾय
ਡੁੱਬ
ਉਹਨਾਂ ਨੂੰ
ਟਰਨ।
ਜਾਣਾ ਚਾਹੀਦਾ ਤੁਹਾਨੂੰ। ਇਹੋ ਜਿਹੀ ਤੁਸੀਂ ਸਿਆਸਤ ਕਰ ਰਹੇ ਹੋ, ਭੈਣਾਂ ਦੇ ਨਾਂ ਤੇ ਸਿਆਸਤ ਕਰ ਰਹੇ ਹੋ, ਮਤਲਬ ਲੋਕ ਜੋ ਸ਼ਹੀਦ ਹੋ ਗਏ ਉਹਨਾਂ ਦੇ ਨਾਂ ਤੇ ਸਿਆਸਤ ਕਰ ਰਹੇ ਹੋ ਤੁਸੀਂ।
ਇਦਾਂ ਦਰਸ਼ਕਾਂ ਨੂੰ ਸਮਝ ਨਹੀਂ ਆਏਗੀ ਕਿ ਕੌਣ ਕੀ ਗੱਲ ਕਰ ਰਿਹਾ ਹੈ।
ਸ਼ਰਮ ਨਹੀਂ ਆਉਂਦੀ ਤੁਹਾਨੂੰ ਬੀਜੇਪੀ ਨੂੰ?
ਸ਼ਰਮ ਤਾਂ ਤੁਹਾਨੂੰ ਆਉਣੀ ਚਾਹੀਦੀ ਹੈ। ਤੁਸੀਂ ਆਪਣੇ ਸ਼ਹੀਦਾਂ ਦੇ ਉੱਪਰ ਸਵਾਲ ਚੱਕ ਰਹੇ ਹੋ, ਤੁਸੀਂ
ਕਮਾਲ ਹੋ ਗਈ ਹੈ।
ਨਹੀਂ,
ਆਪਣੇ ਦੇਸ਼ ਦੇ ਸਨਮਾਨ ਦੇ ਉੱਪਰ ਸਵਾਲ ਚੱਕ ਰਹੇ ਹੋ।
ਇਹ ਦੇਸ਼ ਦਾ ਸਨਮਾਨ ਕਿੱਥੋਂ ਹੋ ਗਿਆ?
ਸ਼ਰਮ ਨਾਲ ਤੁਸੀਂ ਡੁੱਬ ਕੇ ਮਰ ਜਾਓ, ਤੁਹਾਡਾ
ਤੁਹਾਡੀ ਸਿਆਸਤ ਦੇ
ਇਹ ਦੇਸ਼ ਦਾ ਸਨਮਾਨ ਕਿਸ
ਸੀਐਮ ਡੁੱਬ ਕੇ ਮਰ ਜਾਵੇ,
ਉੱਤੇ, ਤੁਹਾਡੀ
ਤਰ੍ਹਾਂ ਹੋ ਸਕਦਾ ਜੀ?
ਜਿਹੜਾ ਕਿ ਜਿਹੜਾ ਜਿਹੜਾ ਕਿ ਇਲੈਕਸ਼ਨ ਏਜੰਟਾਂ ਦੇ ਵਿੱਚ ਹੈਵੀ ਡੋਜ਼ ਲੈ ਕੇ ਐਸੀ ਗੱਲਾਂ ਬੋਲਦਾ।
ਸਿਆਸਤ ਦੇ ਉੱਤੇ ਸਵਾਲ ਚੁੱਕਣਾ ਦੇਸ਼ ਦਾ ਸਨਮਾਨ ਕਿੱਥੋਂ ਹੋ ਗਿਆ? ਠੀਕ ਹੈ, ਪੂਰਾ ਮੁਲਕ ਦੇਸ਼ ਦੀਆਂ ਫੌਜਾਂ ਦੇ ਨਾਲ ਹੈ, ਪੂਰਾ ਮੁਲਕ ਯਾਨੀ ਕਿ
ਕਮਾਲ ਹੋ ਗਈ ਹੈ। ਸਰਬਜੋਤ ਜੀ, ਹੁਣ
ਉਹਨਾਂ ਦੇ ਉੱਪਰ ਤੁਸੀਂ ਸਵਾਲ ਚੁੱਕ ਰਹੇ ਹੋ ਕਿ ਮੇਰੇ ਪੇੜ ਗਿਰ ਗਏ, ਕਿ ਮੇਰੇ ਜਹਾਜ਼ ਟੁੱਟ ਗਏ।
ਮੋਢੇ ਨਾਲ ਮੋਢਾ ਜੋੜ ਕੇ ਜੁੜਿਆ, ਪਰ ਤੁਹਾਡੀ ਜਿਹੜੀ ਗੰਦੀ ਸਿਆਸਤ ਹੈਗੀ ਹੈ ਤੇ ਤੁਸੀਂ ਯਾਨੀ ਕਿ ਸਾਡੀਆਂ ਭੈਣਾਂ ਨੂੰ, ਮਾਵਾਂ ਨੂੰ ਜਾ ਕੇ SINDOOR ਵੰਡੋਗੇ, ਇਹ ਕੌਣ ਦਾ ਐਕਸੈਪਟ ਕਰੇਗਾ?
ਤੁਸੀਂ ਸਵਾਲ ਤਾਂ ਖੁਦ ਖੜੇ ਕੀਤੇ ਹੋਏ ਹੋ। ਤੁਸੀਂ ਪਾਕਿਸਤਾਨ ਦੇ ਏਜੰਟਾਂ ਦੇ ਚੱਲ ਰਹੇ ਹੋ।
ਲੋਕ ਜੁੱਤੀਆਂ ਫੇਰਨਗੇ ਤੁਹਾਨੂੰ, ਜੁੱਤੀਆਂ ਮਾਰਨਗੇ ਬੀਜੇਪੀ ਵਾਲਿਆਂ ਨੂੰ।
ਕੋਈ ਕਿ ਜੁੱਤੀਆਂ ਤੁਹਾਨੂੰ ਪੈ ਰਹੀਆਂ ਨੇ ਪੂਰੇ ਹਿੰਦੁਸਤਾਨ 'ਚ। ਹੁਣ ਤੁਹਾਡਾ ਦਿੱਲੀ 'ਚ ਵੀ ਸਫਾਇਆ ਹੋ ਗਿਆ, ਆਉਣ ਵਾਲੇ ਸਮੇਂ ਪੰਜਾਬ 'ਚ ਵੀ ਸਫਾਇਆ ਹੋਊਗਾ।
ਵੀ ਤੁਹਾਨੂੰ ਜੁੱਤੀਆਂ ਪੈਣਗੀਆਂ ਜਦੋਂ ਤੁਸੀਂ ਕਿਸੇ ਦੇ ਘਰੇ ਜਾਣ ਜਾਓਗੇ। ਕਿਸੇ ਭੈਣ ਨੂੰ ਤੁਸੀਂ ਕਿਵੇਂ SINDOOR ਦਿਓਗੇ?
ਜੁੱਤੀਆਂ ਕਿਹਨੂੰ ਪੈ ਰਹੀਆਂ ਨੇ ਔਰ ਕਿਹਨੂੰ ਪੈਣਗੀਆਂ, ਇਹ ਆਮ ਜਨਤਾ ਨਾ ਕਰੇਗੀ ਇਸ ਤੋਂ ਹਰ ਇਲੈਕਸ਼ਨ,
ਤੁਸੀਂ ਮੈਨੂੰ ਦੱਸੋ, ਛੱਬੀ ਭੈਣਾਂ ਜਿਨ੍ਹਾਂ ਦਾ ਸੁਹਾਗ ਉਜੜਿਆ, ਉਹਨਾਂ ਦੇ ਘਰੇ ਤੁਸੀਂ ਕਿਹੜੇ ਮੂੰਹ ਨਾਲ ਜਾਓਗੇ ਤੁਸੀਂ?
ਹਰ ਇਲੈਕਸ਼ਨ ਤੁਹਾਨੂੰ ਜਨਤਾ ਜੁੱਤੀਆਂ ਮਾਰ ਕੇ ਕਿਹਨੂੰ ਕਿਹਨੂੰ ਪੈ ਰਹੀਆਂ ਨੇ।
ਜੀ ਚਲੋ, ਮੈਂ ਜਵਾਬ ਲੈਣੀ। ਨੀਲ ਗਰਗ ਜੀ, ਇੱਕ ਮਿੰਟ ਹੋਲਡ ਕਰੋ ਤੁਸੀਂ। ਰਣਜੀਤਾ ਜੀ, ਤੁਸੀਂ ਵੀ ਹੋਲਡ ਕਰੋ। ਜੀ ਟੀਨਾ ਜੀ। ਕੀ
ਦੇਖੋ, ਮੈਂ ਬੜੀ ਹੈਰਾਨ ਹੋ ਰਹੀ ਹਾਂ ਭਾਜਪਾ ਦੇ ਪ੍ਰਵਕਤਾ ਰਣਜੀਤਾ ਜੀ ਦੇ ਬਿਆਨ ਸੁਣ ਕੇ।
ਹੂੰ
ਹੁਣ ਇਹ ਇੰਟਰਫੇਅਰ ਨਾ ਕਰਨ, ਆਰਾਮ ਨਾਲ ਗੱਲ ਸੁਣਨ, ਫਿਰ ਜਦੋਂ ਇਹ ਬੋਲਣਗੇ ਅਸੀਂ ਵੀ ਇਹਨਾਂ ਨੂੰ ਬੋਲਣ ਦਿਆਂਗੇ।
ਹੂੰ
ਤੁਸੀਂ ਵੀ ਗੁੱਸਾ ਤੁਸੀਂ ਲਗਾਤਾਰ ਬੋਲ ਰਹੇ ਸੀ ਟੀਨਾ ਜੀ।
ਪਹਿਲੀ ਗੱਲ ਤਾਂ ਇਹ ਹੈ ਕਿ ਇਹ ਸਿਆਸਤ ਦੇ ਵਿੱਚ ਇਹ ਇਹ ਹਨੂਮਾਨ ਜੀ, ਚਾਹੇ ਭਗਵਾਨ ਸ਼੍ਰੀ ਰਾਮ ਜੀ, ਰਮਾਇਣ ਜੀ, ਇਹ ਕਥਾ ਇਹਨਾਂ ਦੇ ਵਿੱਚ ਨਾ ਲੈ ਕੇ ਆਉਣ।
ਹੂੰ
ਪਹਿਲੀ ਗੱਲ ਤਾਂ ਇਹ ਹੈਗੀ ਹੈ, ਕਿਉਂਕਿ ਇਹਨਾਂ ਕੋਲ ਏਜੰਡਾ ਤੇ ਕੋਈ ਹੈ ਨਹੀਂ, ਜਾਂ ਮੁਸਲਿਮ ਜਾਂ ਜੈ Ram, ਜੈ ਸ਼੍ਰੀ ਕ੍ਰਿਸ਼ਨ ਜੀ, ਜੈ ਰਾਮ ਜੀ ਔਰ ਜਾਂ ਫਿਰ ਹਨੂਮਾਨ ਜੀ, ਇਹਨਾਂ ਦੀ ਗੱਲ ਨਾ ਕੀਤੀ ਜਾਵੇ, ਇਹਦਾ ਰੱਬ ਦੀ ਰੱਬ ਦੀ ਗੱਲ ਨਾ
You all rights are reserved for you people only. ਸਾਰੇ ਰਾਈਟਸ ਤੁਹਾਡੇ ਲੋਕਾਂ ਵਾਸਤੇ ਰਿਜ਼ਰਵਡ ਹੈ। ਕਿਹਨੂੰ ਵਿੱਚ ਲੈ ਕੇ ਆਈਏ, ਕਿਹਨੂੰ ਵਿੱਚ ਨਾ ਲੈ ਕੇ ਆਈਏ? ਤੁਸੀਂ SINDOOR ਦੀ ਗੱਲ ਕੀਤੀ ਹੈ, SINDOOR ਤਾਂ
ਰਣਜੀਤਾ ਜੀ,
ਕੀਤੀ
ਹਨੂਮਾਨ ਜੀ ਨੇ ਵੀ
ਅਸੀਂ
ਜਾਵੇ।
ਪੂਰੀ ਬੋਡੀ ਤੇ ਲਗਾਇਆ।
ਜਵਾਬ ਲੈ ਲਈਏ, ਮੈਂ ਤੁਹਾਡੇ ਕੋਲ
ਨਹੀਂ, ਟੀਨਾ ਜੀ ਨੂੰ
ਹਾਂ,
ਆਵਾਂਗੀ। Please hold on,
ਪੁੱਛਣਾ ਇਹ ਕੌਣ
ਨਹੀਂ ਨਹੀਂ, ਠਹਿਰ
please
ਹੁੰਦੇ ਦੱਸਣ ਵਾਲੇ ਕਿ
ਜਾਓ, ਤੁਸੀਂ
ma'am, it's a request, humble
ਕੀ ਜੁੱਤੀਆਂ ਨੇ, ਕੀ
ਮੇਰੀ ਗੱਲ ਦਾ ਜਵਾਬ ਲੈ
request.
ਜੁੱਤੀਆਂ ਨਹੀਂ।
ਲਓ। ਸਭ ਤੋਂ ਪਹਿਲੀ ਗੱਲ ਤਾਂ ਇਹ ਹੈ ਰਣਜੀਤਾ ਜੀ, ਤੁਸੀਂ ਮੇਰੀ ਗੱਲ ਸੁਣੋ।
ਜਿਹੜੀ ਗੱਲ ਮੈਂ ਪੁੱਛੀ ਉਹਦੇ ਗੱਲ ਦਾ ਜਵਾਬ ਦੇ ਰਹੇ।
ਸਭ ਤੋਂ ਪਹਿਲੀ ਇਹ ਗੱਲ ਹੈ, ਜਿਹੜੀਆਂ ਸਾਡੀਆਂ ਭੈਣਾਂ ਉਸ ਟੈਰਰਿਸਟ ਅਟੈਕ ਦੇ ਵਿੱਚ ਵਿਧਵਾ ਹੋ ਗਈਆਂ, ਤੁਸੀਂ ਉਹਨਾਂ ਦੇ ਘਰ SINDOOR ਦੇਣ ਵਾਸਤੇ ਜਾਓਗੇ? ਕਿਆ ਉਹਨਾਂ ਨੂੰ ਦੁੱਖ ਨਹੀਂ ਲੱਗੇਗਾ?
ਕਿਆ ਉਹ ਰੋਣੀਆਂ ਨਹੀਂ ਉਹ SINDOOR ਵੰਡਦੀਆਂ ਦੇਖਾਂਗੇ?
ਮੈਨੂੰ ਮੈਨੂੰ ਇਸ ਗੱਲ ਦਾ ਜਵਾਬ ਦਿਓ, ਇਹ ਤੁਸੀਂ ਇਹ ਤੁਹਾਡੀ ਸੋਚ ਕਹਿ ਰਹੀ ਹੈ ਕਿਉਂ ਹੈਗਾ?
ਇਹ ਕਿੱਦਾਂ ਦੇ ਸ਼ਰਮਨਾਕ ਤੁਸੀਂ ਜਿਹੜੀ ਹੈਗੀ ਹੈ ਇਹ ਆਪਣੀ ਪਾਲਿਸੀ ਬਣਾ ਰਹੇ ਹੋ, ਸ਼ਰਮ ਨਹੀਂ ਆਉਂਦੀ ਤੁਹਾਨੂੰ?
ਇਹ ਤੁਹਾਡੀ ਸੋਚ ਕਹਿ ਰਹੀ ਹੈ।
ਔਰ ਤੁਹਾਡਾ ਅਯੋਧਿਆ ਦੇ ਵਿੱਚ ਕੀ ਹਾਲ ਹੋਇਆ?
ਤੁਹਾਨੂੰ ਤਕਲੀਫ ਇਸ ਗੱਲ ਦੀ ਹੈਗੀ ਹੈ ਕਿ ਤੁਸੀਂ ਹਵਾ ਹਵਾਈ ਚ ਜਿੱਤੇ ਹੋ।
ਤੁਹਾਡਾ ਅਯੋਧਿਆ ਦੇ ਵਿੱਚ ਕੀ ਹਾਲ ਹੋਇਆ?
ਅੱਜ ਭਾਜਪਾ ਹਰ ਘਰ ਦੇ ਵਿੱਚ ਜਾ ਰਹੀ ਹੈ, ਭਾਜਪਾ ਹਰ ਘਰ ਨਾਲ ਜੁੜ ਰਹੀ ਹੈ, ਉਹ ਗਰੀਬਾਂ ਨੂੰ ਵੀ ਬਚਾਉਂਦੀ ਹੈ।
ਰਾਮ ਮੰਦਿਰ ਬਣਾਇਆ, ਤੁਹਾਨੂੰ ਭਾਜਪਾ ਨੂੰ ਬਵੰਜਾ ਹਜ਼ਾਰ ਵੋਟਾਂ ਦੇ ਨਾਲ ਹਰਾਇਆ ਗਿਆ ਉੱਥੇ।
ਤੁਸੀਂ ਲੋਕੀ ਹਵਾ ਹਵਾਈ ਚ ਇਲੈਕਸ਼ਨ ਲੜਦੇ ਹੋ ਔਰ ਚੋਣਾਂ ਤੋਂ ਪਹਿਲਾਂ ਲੋਕਾਂ ਦੇ ਘਰ ਜਾ ਕੇ ਹੱਥ ਜੋੜਦੇ ਹੋ।
ਸ਼ਰਮ ਨਹੀਂ ਆਈ ਤੁਹਾਨੂੰ? ਹਜੇ ਵੀ ਰੱਬ ਦਾ ਨਾਂ ਲੈ ਲੈ ਕੇ ਵਾਰ-ਵਾਰ ਸਿਆਸਤ ਦੇ ਵਿੱਚ ਲਿਆਂਦੇ ਹੋ ਔਰ ਤੁਸੀਂ ਆਪਣੀ ਤੁਲਨਾ ਭਗਵਾਨ ਹਨੂਮਾਨ ਦੇ ਨਾਲ ਕਰਦੇ ਹੋ।
ਭਾਜਪਾ ਪੂਰੇ ਪੰਜ ਸਾਲ ਲੋਕਾਂ ਨਾਲ ਜੁੜੀ ਰਹਿੰਦੀ ਹੈ ਤੇ ਲੋਕਾਂ ਦੇ ਕੰਮ
ਔਰ ਲੱਖ ਦੀ ਲਾਹਨਤ ਹੈ
ਵਾਰੀ ਵਾਰੀ
ਕਰਦੀ ਹੈ,
ਤੁਹਾਨੂੰ ਭਾਜਪਾ
ਆਪਣੀ ਗੱਲ ਰੱਖੀਏ, ਮੇਰੀ
ਲੋਕਾਂ ਦੇ ਘਰ ਘਰ
ਵਾਲਿਆਂ ਨੂੰ,
ਰਿਕੁਐਸਟ ਹੈ।
ਨਾਲ ਪਰਿਵਾਰਿਕ ਰਿਸ਼ਤਾ ਬਣਾਉਂਦੀ ਹੈ।
ਲੱਖ ਦੀ ਲਾਹਨਤ ਹੈ ਤੁਹਾਡੇ ਭਾਜਪਾ ਵਾਲਿਆਂ ਨੂੰ ਜਿਹੜੀ ਐਸੀ ਸੋਚ ਲੈ ਕੇ ਚੱਲ ਰਹੇ ਨੇ।
ਲਾਹਨਤ ਤਾਂ ਤੁਹਾਡੇ ਲਾਹਨਤ ਤਾਂ ਤੁਹਾਡੇ ਤੁਹਾਡੀ ਪਾਰਟੀ ਦੇ ਤੁਹਾਡੇ ਰਾਹੁਲ ਗਾਂਧੀ ਦੇ ਉੱਪਰ ਹੈ, ਜਿਹੜਾ ਕਿ ਪਾਕਿਸਤਾਨ ਦਾ ਏਜੰਟ ਹੈ, ਜਿਹੜਾ ਪਾਕਿਸਤਾਨ ਦੀ ਭਾਸ਼ਾ ਬੋਲਦਾ ਹੈ, ਜਿਹੜਾ ਰਾਹੁਲ ਗਾਂਧੀ
ਤੁਸੀਂ ਵਿਧਵਾ ਲੋਕਾਂ ਨੂੰ, ਤੁਸੀਂ ਉਹਨਾਂ ਵਿਧਵਾ ਨੂੰ ਕੀ ਦੱਸਣਾ ਚਾਹੁੰਦੇ ਹੋ ਕਿ ਅਸੀਂ ਦੇਖੋ SINDOOR ਵੰਡ ਰਹੇ ਹਾਂ? ਤੁਸੀਂ ਉਹਨਾਂ ਵਿਧਵਾ ਨੂੰ SINDOOR ਦਿਓਗੇ ਜਾ ਕੇ? ਸ਼ਰਮ ਨਹੀਂ ਆਉਂਦੀ
ਰਣਜੀਤਾ ਜੀ,
ਜੀ ਨੇ ਵਿਆਹ ਨਹੀਂ
ਤੁਹਾਨੂੰ?
ਟੀਨਾ ਜੀ, ਪਲੀਜ਼ ਵਾਰੀ ਵਾਰੀ।
ਕਰਾਇਆ, ਉਹ ਉਹ ਕੀ ਜਾਣੂਗਾ SINDOOR ਕੀ ਹੁੰਦਾ ਹੈ?
ਸ਼ਰਮ ਨਹੀਂ ਆਉਂਦੀ ਤੁਹਾਨੂੰ? ਤੁਸੀਂ ਵਿਧਵਾ ਜਿਹੜੀਆਂ ਵਿਧਵਾ ਹੋ ਗਈਆਂ ਉਸ ਟੈਰਰਿਸਟ ਅਟੈਕ ਦੇ ਵਿੱਚ, ਉਹਨਾਂ ਸਾਹਮਣੇ SINDOOR ਵੰਡੋਗੇ ਤੁਸੀਂ?
ਵਿਆਹ ਨਹੀਂ ਕਰਾਇਆ ਰਾਹੁਲ ਗਾਂਧੀ ਨੇ, ਉਹ ਕੀ ਜਾਣੂਗਾ SINDOOR ਕੀ ਹੁੰਦਾ ਹੈ?
ਸ਼ਰਮ ਨਹੀਂ ਆਉਂਦੀ ਤੁਹਾਨੂੰ ਇੰਨੀ ਗੱਲ ਕਰਕੇ? ਤੁਸੀਂ ਇਹਨਾਂ ਦੀਆਂ ਤੁਸੀਂ ਕੁੱਤਪਣਾ ਕਰਦੇ ਹੋ ਤੁਸੀਂ ਭਾਜਪਾ ਦੀਆਂ, ਥੋੜੀ ਸ਼ਰਮ ਕਰੋ,
ਸ਼ਰਮ ਤਾਂ ਤੁਹਾਨੂੰ ਵਰਤਣ ਵਾਲੀ ਚਾਹੀਦੀ ਹੈ, ਡੁੱਬ ਕੇ ਸ਼ਰਮ ਨਾਲ ਤੁਹਾਨੂੰ ਮਰਨਾ ਚਾਹੀਦਾ ਹੈ, ਡੁੱਬ ਕੇ ਸ਼ਰਮ ਨਾਲ ਤੁਹਾਨੂੰ ਮਰਨਾ ਚਾਹੀਦਾ ਹੈ। ਪੂਰੇ ਹਿੰਦੁਸਤਾਨ 'ਚ ਅੱਜ ਕਾਂਗਰਸ ਖਤਮ ਹੋ ਚੁੱਕੀ ਹੈ,
ਥੋੜੀ ਸ਼ਰਮ ਕਰੋ, ਥੋੜੀ ਡੁੱਬ ਕੇ ਮਰਨਾ ਚਾਹੀਦਾ।
ਅਸੀਂ ਸ਼ਬਦਾਂ ਦੀ ਮਰਿਆਦਾ ਦਾ
ਪੂਰੇ ਹਿੰਦੁਸਤਾਨ 'ਚ ਕਾਂਗਰਸ
ਤੇਰੀਆਂ ਤੁਸੀਂ ਸਾਰੇ
ਧਿਆਨ ਰੱਖੀਏ, ਮੇਰੀ
ਤੁਹਾਡੀ ਕਾਂਗਰਸ
ਪਾਸੋਂ
ਰਿਕੁਐਸਟ ਹੈ।
ਪੈਂਤੀ
ਤੇ ਤੁਸੀਂ ਅੱਜ ਗੱਲਾਂ
ਟੀਨਾ ਜੀ,
ਲੀਡਰ ਤੇ ਚੱਲ ਰਹੇ ਹੋ ਤੁਸੀਂ ਲੋਕ,
ਕਰਕੇ ਦੱਸਦੇ ਪਏ ਹੋ।
ਰਣਜੀਤਾ ਜੀ,
ਲਾਹਨਤੀ ਲੋਕ ਹੋ ਤੁਸੀਂ ਸਾਰੇ।
ਪੈਂਤੀ ਲੀਡਰ ਦੇ ਉੱਪਰ।
ਸਿਰਫ ਔਰ ਸਿਰਫ ਤੁਹਾਨੂੰ ਰੱਬ ਦੇ ਨਾਂ ਤੇ ਰਾਜਨੀਤੀ ਕਰਨੀ ਆਉਂਦੀ ਹੈ। ਅਰੇ ਤੁਸੀਂ ਵਾਰ ਕੀਤੀ ਕਿੱਥੇ ਹੈ?
ਹਾਂ, ਤੁਹਾਨੂੰ ਰੱਬ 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 ਤੁਹਾਡਾ ਹੈ ਨਹੀਂ।
ਕਾਂਗਰਸ ਨੇ ਤੇ ਵਾਰ ਜਦੋਂ ਕੀਤੀ ਸੀ, ਦੋ ਟੁਕੜੇ ਕਰਤੇ ਸੀ ਪਾਕਿਸਤਾਨ ਦੇ, ਠੀਕ ਹੈ ਜੀ, ਦੋ ਟੁਕੜੇ ਕਰਤੇ ਸੀ ਪਾਕਿਸਤਾਨ ਦੇ।
ਤੁਸੀਂ ਲੋਕ ਤਾਂ ਤੁਸੀਂ ਲੋਕ ਤਾਂ ਮੁਸਲਮਾਨ ਪਾਰਟੀ ਤੋਂ ਬਿਲੋਂਗ ਕਰਦੇ ਹੋ। ਰਾਹੁਲ ਗਾਂਧੀ ਮੁਸਲਮਾਨਾਂ ਦਾ ਮੁੰਡਾ ਹੈ। ਅੱਜ ਰਾਹੁਲ ਗਾਂਧੀ ਮੁਸਲਮਾਨਾਂ ਦਾ ਮੁੰਡਾ ਦੀ ਗੱਲ ਕਰਦਾ ਹੈ।
ਔਰ ਤੁਹਾਡੇ ਵਰਗੇ ਟਰੰਪ ਦੇ ਅੱਗੇ ਕਨੇਡ ਲੈਣ ਦੇ ਚੱਕਰਾਂ ਦੇ ਵਿੱਚ ਤੁਸੀਂ ਗੋਡਿਆਂ ਨੂੰ ਹੱਥ ਲਾਤੇ ਟਰੰਪ ਦੇ।
ਤੁਹਾਡੀ ਤੁਹਾਡੀ ਪਾਰਟੀ ਮੁਸਲਮਾਨਾਂ ਦੇ ਦੁਆਰਾ ਚਲਾਈ ਜਾਂਦੀ ਹੈ। ਅਸੀਂ ਹਿੰਦੂ ਹਾਂ, ਹਿੰਦੂ ਸੀ ਔਰ ਹਿੰਦੂ ਰਵਾਂਗੇ, ਔਰ ਅਸੀਂ ਆਪਣੇ ਧਰਮ ਵਾਸਤੇ ਲੜਾਂਗੇ, ਲੜਦੇ ਸੀ ਔਰ ਲੜਦੇ ਰਹਾਂਗੇ।
ਇਹ ਹਾਲਾਤ ਨੇ ਤੁਹਾਡੇ ਪ੍ਰਧਾਨ ਮੰਤਰੀ ਦੇ ਔਰ ਤੁਹਾਡੇ ਵਰਗੇ ਐਸੀ ਸਪੋਕਸਪਰਸਨ। ਤੁਹਾਡਾ ਇਹ ਹਾਲ ਹੈਗਾ ਮੈਡਮ। ਥੋੜਾ ਜਿਹਾ ਸੋਚ ਸਮਝ ਕੇ ਗੱਲ ਕਰੀਏ।
ਟੀਨਾ ਜੀ ਇੱਕ ਮਿੰਟ ਹੋਲਡ ਕਰੋ, ਰਣਜੀਤਾ ਜੀ ਇੱਕ ਮਿੰਟ ਹੋਲਡ ਕਰੋ। ਨੀਲ ਗਰਗ ਜੀ, ਤੁਸੀਂ ਆਪਣੀ ਗੱਲ ਰੱਖ ਸਕਦੇ ਹੋ ਕਿ ਆਪਰੇਸ਼ਨ SINDOOR ਤੇ ਵੋਟਾਂ ਮੰਗਣਾ ਜਸਟੀਫਾਈਡ ਹੈ?
ਮੈਡਮ, ਮੇਰਾ ਤਾਂ ਬੜਾ ਸਪਸ਼ਟ ਯਾਨੀ ਕਿ ਹੈਗਾ ਮੈਡਮ, ਮੇਰਾ ਬੜਾ ਸਪਸ਼ਟ ਯਾਨੀ ਕਿ ਯਾਨੀ ਕਿ ਵਿਊ ਪੁਆਇੰਟ ਹੈਗਾ ਕਿ ਜਿਹੜੀ ਇਦਾਂ ਦੇ ਵਿਸ਼ੇ ਹੈਗੇ, ਇਹ ਸਿਆਸਤ ਦੇ ਵਿਸ਼ੇ ਨਹੀਂ ਹੁੰਦੇ ਹੈਗੇ ਆ, ਲੇਕਿਨ ਬੀਜੇਪੀ ਹਰ ਚੀਜ਼ ਤੋਂ ਆਪਣੀ ਸਿਆਸਤ ਲੱਭਦੀ ਹੈਗੀ ਹੈ।
ਹੂੰ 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 ਹੂੰ
ਔਰ ਸਾਡੇ ਹਿੰਦੂ ਸਮਾਜ ਦੇ ਵਿੱਚ, ਹਿੰਦੁਸਤਾਨ ਦੇ ਸਮਾਜ ਵਿੱਚ ਜਿਹੜਾ SINDOOR ਦਾ ਹੱਕ ਦੇਣਾ ਉਹ ਸਿਰਫ ਅਤੇ ਸਿਰਫ ਪਤੀ ਦਾ ਹੈਗਾ, ਕਿਸੇ ਹੋਰ ਨੂੰ ਨਹੀਂ ਹੈਗਾ।
ਹੂੰ
ਔਰ ਜਿਹੜੀ ਗੱਲ ਟੀਨਾ ਯਾਨੀ ਕਿ ਚੌਧਰੀ ਨੇ ਵੀ ਮੈਡਮ ਨੇ ਪੁੱਛੀ ਹੈ ਕਿ ਕੀ ਉਹ ਛੱਬੀ ਵਿਧਵਾਵਾਂ ਜਿਹੜੀਆਂ ਉਹਨਾਂ ਦੇ ਘਰੇ ਵੀ ਤੁਸੀਂ ਯਾਨੀ ਕਿ SINDOOR ਦੇਣ ਜਾਓਗੇ?
ਹੂੰ ਹੂੰ
ਮਤਲਬ ਤੁਹਾਡਾ ਕਿਸ ਤਰੀਕੇ ਦੀ ਤੁਸੀਂ ਸਿਆਸਤ ਹਿੰਦੁਸਤਾਨ ਦੇ ਵਿੱਚ ਤੁਸੀਂ ਕਰ ਰਹੇ ਹੈਗੇ ਹੋ? ਇਸ ਤੋਂ ਬਾਜ਼ ਆਓ, ਇਸ ਚੀਜ਼ ਨੂੰ ਲੋਕ ਪਸੰਦ ਨਹੀਂ ਕਰਦੇ।
ਨਹੀਂ, raja Warring ਦੇ ਵੱਲੋਂ ਜੋ ਬਿਆਨ ਦਿੱਤਾ ਗਿਆ, ਤੁਸੀਂ ਉਸ ਬਿਆਨ ਨਾਲ ਇਤਫਾਕ ਰੱਖਦੇ ਹੋ
ਕਿਹੜਾ ਬਿਆਨ ਮੈਡਮ? ਮੈਂ ਸੁਣਿਆ ਨਹੀਂ, ਦੱਸੋ ਕੀ ਬਿਆਨ ਹੈ?
ਕਿ ਜੇ ਬੀਜੇਪੀ ਵਾਲੇ ਪੰਜਾਬ ਦੀ ਮਹਿਲਾਵਾਂ ਦੇ ਘਰ SINDOOR ਲੈ ਕੇ ਜਾਣਗੇ ਤੇ ਪੰਜਾਬਣਾਂ ਕੁੱਟਣਗੀਆਂ?
ਵੀ ਦੇਖੋ, ਇਹ ਹਰ ਹਰ ਇੱਕ ਬੰਦੇ ਨੂੰ ਗੁੱਸਾ ਤੇ ਲੱਗੇਗਾ ਹੀ ਨਾ ਜੀ। ਤੁਸੀਂ ਕਿਸੇ ਮਤਲਬ ਕੋਈ ਤੁਹਾਡੇ ਘਰੇ SINDOOR ਦੇਣ ਆ ਜੇ, ਤੁਸੀਂ ਐਕਸੈਪਟ ਕਰ ਲੋਗੇ?
ਹੂੰ ਹੂੰ
ਇਹ ਹੱਕ ਯਾਨੀ ਕਿ ਨਹੀਂ ਹੈਗਾ ਇਹਨਾਂ ਨੂੰ। ਇਹ ਹੱਕ ਸਿਰਫ ਤੇ ਸਿਰਫ ਪਤੀ ਦਾ ਹੱਕ ਹੁੰਦਾ ਕਿ ਔਰਤ ਨੂੰ ਉਹ SINDOOR ਦੇਵੇ ਜਿਹੜੀ ਉਹਦੀ ਪਤਨੀ ਉਸ ਨੂੰ।
ਹੂੰ ਹੂੰ ਜੀ ਰਣਜੀਤਾ ਜੀ, ਆਮ ਆਦਮੀ ਪਾਰਟੀ ਕਹਿ ਰਹੀ ਹੈ, ਕਾਂਗਰਸ ਪਾਰਟੀ ਕਹਿ ਰਹੀ ਹੈ ਕਿ SINDOOR ਦੇ ਨਾਮ ਤੇ ਸਿਆਸਤ ਕਰ ਰਹੀ ਹੈ ਬੀਜੇਪੀ ਬਸ।
ਦੇਖੀਏ, ਇਹਨਾਂ ਦੋਨੋਂ ਪਾਰਟੀਆਂ ਦਾ ਅੱਜ ਹਾਲਾਤ ਇਹ ਹੈਗੇ ਨੇ ਕਿ ਇਹ ਹੌਲੀ ਹੌਲੀ ਪੂਰੇ ਹਿੰਦੁਸਤਾਨ 'ਚ ਅਲੋਪ ਹੋ ਰਹੇ ਨੇ।
ਹੂੰ ਹੂੰ ਹੂੰ
ਅੱਜ ਇਹਨਾਂ ਦਾ ਅੰਦਰ ਦਾ ਦੇਖੋ, ਬਾਰ-ਬਾਰ ਬਾਹਰ ਆਉਂਦਾ ਹੈ, ਜਿਹਦੇ ਮਾਧਿਅਮ ਤੇ ਕੋਈ ਨਾ ਕੋਈ ਅਟਪਟਾ ਬਿਆਨ ਆਪਣੇ ਭਗਵੰਤ ਮਾਨ ਜੀ ਦਿੰਦੇ ਨੇ।
ਹੂੰ
ਸ਼ਾਇਦ ਉਦੋਂ ਡੋਜ਼ ਜ਼ਿਆਦਾ ਲੈ ਲੈਂਦੇ ਹੁੰਦੇ, ਉਹਨਾਂ ਨੂੰ ਪਤਾ ਲੱਗਦਾ ਮੈਂ ਬੋਲ ਕੀ ਰਿਹਾ।
ਹੂੰ
ਅੱਜ SINDOOR ਜਿਹਦੇ ਨੂੰ ਲੈ ਕੇ ਇਹਨਾਂ ਨੇ ਸ਼ਬਦ ਫੜਿਆ ਹੈਗਾ, ਅੱਜ SINDOOR ਸਾਡੀ ਸਨਮਾਨਤਾ ਦਾ ਪ੍ਰਤੀਕ ਹੈ, ਸਾਡੇ ਸਨਮਾਨ ਦਾ ਪ੍ਰਤੀਕ ਹੈ।
ਹੂੰ ਹੂੰ
ਮੈਂ ਤੁਹਾਨੂੰ ਐਗਜ਼ਾਮਪਲ ਦਿੱਤੀ ਹੈ ਕਿ ਅੱਜ ਹਨੂੰਮਾਨ ਜੀ ਆਪਣੀ ਪੂਰੀ ਬੋਡੀ ਤੇ SINDOOR ਲਾਇਆ ਸੀ ਤਾਂ ਕਿ ਰਾਮਚੰਦਰ ਜੀ ਉਹਨਾਂ ਤੋਂ ਖੁਸ਼ ਹੋਣ। ਅੱਜ ਇਹ ਗੱਲ ਪਤੀ ਦਾ ਹੱਕ ਹੈ, ਪਤੀ ਦਾ ਹੱਕ ਕਿਸੇ ਹੋਰ ਨੂੰ ਦੇ ਰਹੇ ਹੈ। ਇਹ ਗੱਲਾਂ ਤੁੱਕੀਆਂ ਗੱਲਾਂ ਨੇ, ਕਿਉਂਕਿ ਇਹਨਾਂ ਨੂੰ ਤਕਲੀਫ ਹੈਗੀ ਕਿ ਭਾਜਪਾ ਹਰ ਘਰ ਘਰ ਦੇ ਵਿੱਚ ਜਾ ਕੇ ਲੋਕਾਂ ਦੇ ਨਾਲ ਸੰਪਰਕ ਕਰਦੀ ਹੈ, ਲੋਕਾਂ ਨੂੰ ਆਪਣਾ ਪਰਿਵਾਰ ਸਮਝਦੀ ਹੈ, ਪਰਿਵਾਰ ਸਮਝ ਕੇ ਉਹਨਾਂ ਦੀ ਸਮੱਸਿਆ ਦਾ ਹੱਲ ਕਰਦੀ ਹੈ।
ਹੂੰ
ਇਹ ਲੋਕੀ ਡਰਾਇੰਗ ਰੂਮ 'ਚ ਬੈਠ ਕੇ ਆਪਣੀ ਰਾਜਨੀਤੀ ਕਰਦੇ ਨੇ, ਘਰਾਂ ਚੋਂ ਬਾਹਰ, ਏਸੀਆਂ ਤੋਂ ਬਾਹਰ ਨਿਕਲਦੇ ਨਹੀਂ।
ਹੂੰ ਹੂੰ
ਇਹਨਾਂ ਨੂੰ ਤਕਲੀਫ ਇਸ ਗੱਲ ਦੀ ਹੁੰਦੀ ਹੈ।
ਹੂੰ
ਹੌਲੀ ਹੌਲੀ ਪੂਰੇ ਹਿੰਦੁਸਤਾਨ 'ਚ ਅਲੋਪ ਹੁੰਦੇ ਜਾ ਰਹੇ ਨੇ। ਇਹਨਾਂ ਨੂੰ ਇਹ ਲੱਗਦਾ ਵੀ ਇਸ ਮਾਧਿਅਮ ਤੇ ਜੇ ਭਾਜਪਾ ਵਾਲੇ ਘਰ ਘਰ 'ਚ ਪਹੁੰਚ ਗਏ, ਸਾਨੂੰ ਲੋਕਾਂ ਨੂੰ ਪੁੱਛੂ ਕੌਣ?
ਹੂੰ
ਸਾਡੀ ਸਿਆਸਤ ਖਤਮ ਕਰਨ ਦਾ ਇਹ ਪਹਿਲਾ ਪੜਾਅ ਹੈ। ਇਹਨਾਂ ਨੂੰ ਇਹ ਡਰ ਪੈ ਰਿਹਾ। ਇਹਨਾਂ ਨੂੰ ਇਹਨਾਂ ਨੂੰ ਕਹੋ SINDOOR ਕੇ ਤੁਸੀਂ ਲੋਕਾਂ ਦੇ ਘਰੇ ਜਿਹੜੀ ਵਿਧਵਾਵਾਂ ਮਰੀਆਂ ਨੇ, ਜਿਹਨਾਂ ਦੇ ਪਤੀ ਮਰੇ ਨੇ, ਉਹਨਾਂ ਉਹ ਉਹਨਾਂ ਦੀ ਸੁਣੀ ਹੋਈ ਹੈ, ਕਿਆ ਇਹਨਾਂ ਦਾ ਇੱਕ ਵੀ ਨੇਤਾ ਜਾ ਕੇ ਉਹਨਾਂ ਦੇ ਘਰੇ ਅਫਸੋਸ ਕਰਕੇ ਆਇਆ? ਸਿਰਫ ਚੈਨਲਾਂ ਤੇ ਬੈਠ ਕੇ, ਡਰਾਇੰਗ ਰੂਮਾਂ 'ਚ ਬੈਠ ਕੇ ਉਹਨਾਂ ਪਰ ਰਾਜਨੀਤੀ ਕਰਨਾ ਕਿ ਉਹ ਕੁੱਟਣਗੀਆਂ, ਪੰਜਾਬਣਾਂ ਕੁੱਟਣਗੀਆਂ, ਇਹ ਇਹੋ ਜਿਹੀ ਗੱਲਾਂ ਨਾ ਕਰੋ, ਸ਼ਰਮ ਕਰੋ।
ਹੂੰ ਹੂੰ ਹੂੰ
ਔਰ ਅੱਜ SINDOOR ਸਾਡੇ ਹਨੂਮਾਨ ਜੀ ਦੀ ਜਿੰਨੀ ਉਹਨਾਂ ਦੇ ਵਿੱਚ ਪਾਵਰ ਸੀ, ਉਸ ਚੀਜ਼ ਦਾ ਪ੍ਰਤੀਕ ਹੈ ਕਿ ਸਾਡੇ ਸ਼ੌਰਯ ਔਰ ਸਨਮਾਨ ਸਾਡੀ ਸਾਡੀ ਪੂਰੀ ਪੂਰੀ
ਹੂੰ
ਹਨੂਮਾਨ ਹਨੂਮਾਨ
ਹੂੰ
ਸੈਨਾ ਨੇ
ਜੀ ਬਾਰ-ਬਾਰ ਕਰਨਾ
ਜੀ
ਸਾਡਾ ਪੂਰੀ ਗਰਵ ਨਾਲ ਉੱਚਾ ਕੀਤਾ ਹੈ।
ਬੰਦ ਕਰੋ ਮੈਡਮ।
ਰਣਜੀਤਾ ਜੀ, ਹੁਣ ਤੁਹਾਡੀ ਜੋ ਗੱਲ ਹੈ ਤੁਸੀਂ ਆਰਾਮ ਨਾਲ ਅੱਖੀ ਅੱਗੇ ਰੱਖੀ ਹੈ। ਮੈਂ ਉਮੀਦ ਕਰਾਂਗੀ ਕਿ ਟੀਨਾ ਜੀ ਦੀ ਵੀ ਗੱਲ ਤੁਸੀਂ ਰੱਖਣ ਦੋਗੇ। ਟੀਨਾ ਜੀ। ਜੀ ਹੂੰ
ਦੇਖੋ ਸਰਬਜੋਤ ਜੀ, ਇਹਨਾਂ ਨੂੰ ਪਲੀਜ਼ ਇਹ ਗੱਲ ਕਹਿਣ ਤੋਂ, ਹਨੂਮਾਨ ਜੀ ਦੇ ਬਾਰੇ ਬਾਰ-ਬਾਰ ਗੱਲ ਇਹਨਾਂ ਇੱਥੇ ਕਰਨ ਤੋਂ ਮਨਾ ਕੀਤਾ ਜਾਵੇ, ਕਿਉਂਕਿ ਇੱਥੇ ਸਿਰਫ ਇੱਥੇ ਆਪਣੇ ਦੇਸ਼ ਦੀ ਔਰ ਆਪਣੇ ਮਹਿਲਾਵਾਂ ਦੀ ਇੱਜ਼ਤ ਦੀ ਗੱਲ ਹੋ ਰਹੀ ਹੈ।
ਹੂੰ ਹੂੰ
ਜੋ ਇਹ ਗੱਲ ਕਰ ਰਹੇ ਨੇ, ਇਹ ਗੱਲਾਂ ਨੂੰ ਭੜਕਾਉਣ ਦੇ ਵਿੱਚ ਨਹੀਂ ਬੋਲੀ ਮੈਂ ਮੈਡਮ, ਪਲੀਜ਼ ਵੇਟ ਕਰੋ।
ਕਿਆ ਹਨੂਮਾਨ ਜੀ ਸਾਡੇ ਦੇਸ਼ ਦੇ ਨਹੀਂ ਹੈ? ਕਿਆ ਹਨੂਮਾਨ ਜੀ ਮਹਿਲਾਵਾਂ ਦੀ ਸੁਰੱਖਿਆ
ਰਣਜੀਤਾ ਜੀ, ਟੀਨਾ ਜੀ ਨੂੰ ਗੱਲ ਪੂਰੀ
ਵਿੱਚ ਨਹੀਂ ਬੋਲੀ ਮੈਂ ਮੈਡਮ,
ਨਹੀਂ ਕਰਦੇ?
ਕਰਨ ਦਿਓ।
ਪਲੀਜ਼ ਵੇਟ ਕਰੋ, ਆਪਣਾ ਆਪਣੀ ਟੰਗ ਤੇ ਕੰਟਰੋਲ ਕਰੋ ਥੋੜਾ ਜਿਹਾ, ਬਾਕੀਆਂ ਨੂੰ ਵੀ ਬੋਲਣ ਦਿਓ।
ਰਣਜੀਤਾ ਜੀ।
ਪਹਿਲੀ ਗੱਲ ਤਾਂ ਇਹ ਹੈਗੀ ਹੈ ਕਿ ਜੋ ਇਹ ਬਾਰ-ਬਾਰ ਹਨੂਮਾਨ ਹਨੂਮਾਨ ਜੀ ਦੀ ਐਗਜ਼ਾਮਪਲ ਦੇ ਰਹੇ ਨੇ ਕਿ ਉਹਨਾਂ ਨੇ ਆਪਣੇ ਪੂਰੇ ਬਦਨ ਦੇ ਵਿੱਚ SINDOOR ਲਗਾ ਲਿਆ ਸੀ, ਇਹ ਗੱਲਾਂ ਕਰਨੀਆਂ ਬੰਦ ਕਰ ਦੇਣ। ਕਿਆ ਮੋਦੀ ਜੀ ਵੀ ਆਪਣੇ ਸਰੀਰ ਦੇ ਉੱਤੇ ਪੂਰਾ SINDOOR ਲਗਾ ਕੇ ਲੋਕਾਂ ਦੇ ਘਰੇ ਦੇ ਵਿੱਚ SINDOOR ਵੰਡਣ ਜਾ ਰਹੇ ਨੇ?
ਹੂੰ
ਕਿਆ ਏਦਾਂ ਕਰ ਰਹੇ ਹੋ ਤੁਸੀਂ? ਏਦਾਂ ਕਰਨ ਜਾਓਗੇ? ਆਪਣੀ ਤੁਲਨਾ ਤੁਸੀਂ ਹਨੂਮਾਨ ਜੀ ਦੇ ਨਾਲ ਕਰਨ ਜਾ ਰਹੇ ਹੋ, ਜਿਹੜੇ ਲੋਕਾਂ ਨੂੰ ਅਯੋਧਿਆ ਦੇ ਵਿੱਚ ਬਵੰਜਾ ਹਜ਼ਾਰ ਵੋਟਾਂ ਨਾਲ ਹਰਾ ਦਿੱਤਾ, ਤੁਸੀਂ ਉੱਥੇ ਰਾਮ ਮੰਦਿਰ ਬਣਾਇਆ, ਤੁਹਾਨੂੰ ਹਜੇ ਵੀ ਨਹੀਂ ਸ਼ਰਮ ਆਈ? ਤੁਸੀਂ ਹਜੇ ਵੀ ਭਗਵਾਨ ਦੀਆਂ, ਆਪਣੇ ਦੇਸ਼ ਭਗਤੀ ਦੀਆਂ ਜਿਹੜੀਆਂ ਹੈਗੀਆਂ ਉਹਨਾਂ ਨੂੰ ਛੱਡ ਕੇ ਤੇ ਤੁਸੀਂ ਇਹਨਾਂ ਵਾਲੇ ਪਾਸੇ ਆ ਰਹੇ ਹੋ। ਤੁਸੀਂ ਅੱਜ ਤੱਕ ਵਾਰ ਕੀਤੀ ਕਿੱਥੇ ਆ ਭਾਜਪਾ ਵਾਲਿਆਂ ਨੇ? ਕਦੀ ਵਾਰ ਦੇਖੀ ਹੈ, ਕੀਤੀ ਹੈ ਤੁਸੀਂ?
ਹੂੰ
ਪਤਾ ਹੈ ਤੁਹਾਨੂੰ ਵਾਰ ਹੁੰਦੀ?
ਟੀਨਾ ਜੀ, ਹਾਸੀ ਆ ਰਹੀ ਹੈ ਗੱਲਾਂ ਵੀ ਸੁਣ ਸੁਣ ਕੇ ਤੁਹਾਡੇ ਮੂੰਹ ਦੇ ਉੱਪਰੋਂ, ਤੁਹਾਡੇ ਮੂੰਹ ਤੋਂ ਗੱਲਾਂ ਸੁਣ ਕੇ ਹਾਸੀ ਆ ਰਹੀ ਹੈ, ਹਾਸੀ ਆ ਰਹੀ ਹੈ ਕਿ ਤੁਸੀਂ ਕਦੀ ਵਾਰ ਦੇਖੀ ਹੈ?
ਉੱਨੀ ਸੌ ਇਕਹੱਤਰ ਦੀ ਵਾਰ ਪਤਾ ਹੈ? ਉੱਨੀ ਸੌ ਪੈਂਹਠ ਦੀ ਵਾਰ ਪਤਾ ਹੈ? ਜਦੋਂ ਪਾਕਿਸਤਾਨ ਦੇ ਦੋ ਟੁਕੜੇ ਕੀਤੇ ਸੀ ਇੰਦਰਾ ਗਾਂਧੀ ਨੇ, ਉਹ ਪਤਾ ਹੈ?
ਸਰਜੀਕਲ ਸਟ੍ਰਾਈਕ ਅਸੀਂ ਕੀਤੀ ਸੀਗੀ, ਸਰਜੀਕਲ ਸਟ੍ਰਾਈਕ ਸਾਡੀ ਸਰਕਾਰ ਦੇ ਹੁੰਦੇ ਹੋਈ ਸੀ।
ਤੁਹਾਨੂੰ ਪਤਾ ਅਮਰੀਕਾ ਦੇ ਵਿੱਚ ਵੀ ਉਦੋਂ ਵੀ ਪ੍ਰੈਜ਼ੀਡੈਂਟ ਦੇ ਬੜੇ ਫੋਨ ਆਏ ਸੀ, ਜਿਹੜੇ ਇੰਦਰਾ ਗਾਂਧੀ ਜੀ ਨੇ ਫੋਨ ਚੁੱਕੇ ਨਹੀਂ ਸੀਗੇ, ਔਰ ਡਾਇਰੈਕਟ ਉੱਥੇ ਅਟੈਕ ਕਰਕੇ ਤੇ ਪਾਕਿਸਤਾਨ ਦੇ ਦੋ ਟੁਕੜੇ ਕਰ ਦਿੱਤੇ ਸੀਗੇ।
ਮੂੰਹ ਤੋੜ ਜਵਾਬ ਸੀਗਾ। ਇੰਦਰਾ ਗਾਂਧੀ ਨੇ ਪੂਰਾ ਦੇਸ਼ ਕਿਵੇਂ ਵੇਚਿਆ ਸੀਗਾ? ਇੰਦਰਾ ਗਾਂਧੀ ਦੀ ਜਿਹੜੀ ਫਿਲਮ ਆਈ ਹੋਈ ਹੈ ਨਾ, ਉਹ ਫਿਲਮ ਦੇਖੋ,
ਤੁਹਾਨੂੰ ਤੁਸੀਂ ਹੌਡੀ ਮੋਦੀ, ਹੌਡੀ ਮੋਦੀ ਕਰ ਕਰ ਟਰੰਪ ਤੇ ਮੋਦੀ
ਇੰਦਰਾ ਗਾਂਧੀ ਨੇ ਕੀਤਾ ਕੀ ਸੀ? ਤੁਹਾਡੇ ਜਵਾਹਰ ਲਾਲ ਨਹਿਰੂ ਨੇ ਅੱਜ ਪੀਓਕੇ ਦਾ ਸਿਆਪਾ ਜਿਹੜਾ
ਟਰਨ ਬਾय ਟਰਨ, ਰਣਜੀਤਾ ਜੀ, ਟੀਨਾ ਜੀ।
ਇਹਨਾਂ ਕੋਲ ਪੇਸ਼ੈਂਸ ਹੀ ਹੈ ਨਹੀਂ ਸੁਣਨ ਦੇ।
ਜਵਾਹਰ ਲਾਲ ਨਹਿਰੂ ਦਾ ਪਾਇਆ ਨਾ ਤੁਹਾਡਾ ਲੱਗਦਾ ਹੈ?
ਇਹਨਾਂ ਨੂੰ ਇੱਥੇ ਲਿਆਂਦਾ ਕਿਉਂ ਹੈ? ਅਸੀਂ ਇਹਨਾਂ ਦੀ ਗੱਲ 'ਚ ਬੋਲਦੇ ਨਹੀਂ ਆ।
ਨਹੀਂ, ਜਵਾਹਰ ਲਾਲ ਨਹਿਰੂ ਨੇ ਨਾ ਸਿਆਪਾ ਪਾਇਆ ਸੀ ਪੀਓਕੇ ਦਾ।
ਤੇ ਰਣਜੀਤਾ ਮੈਡਮ, ਤੁਹਾਡੀ ਆਵਾਜ਼ ਅਸੀਂ ਜਾਣ ਦਿਆਂਗੇ?
ਇਹ ਇਹ ਉਹਨਾਂ ਦੀ ਜਨਨੀ ਹੈਗੀ ਹੈ।
ਤੁਹਾਡੀ ਆਵਾਜ਼ ਤੇ ਕਿਤੇ ਜਾਣ ਦਿਆਂਗੇ?
ਇਹ ਇਹ ਤੁਹਾਡੇ ਬੀਜ ਬੋਏ ਦੇ ਨੇ ਜਿਹੜੇ ਅੱਜ ਦਰਖਤਾਂ ਨੂੰ ਅਸੀਂ ਕੱਟਦੇ ਪਏ ਆ।
ਠੀਕ ਹੈ, ਤੁਸੀਂ ਇਕੱਲੇ ਹੀ ਬੋਲੀ ਜਾ ਰਹੇ ਹੋ,
ਤੁਹਾਡੇ ਤੁਹਾਡੇ
ਜੀ।
ਘਰ ਵੀ
ਬੋਏ।
ਚਲੋ, ਬਹੁਤ।